ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ 2 ਦਿਨ ਪਹਿਲਾਂ ਜਿਹੜਾ ਉਗਰਵਾਦੀ ਨੇ ਹਮਲਾ ਕੀਤਾ ਨਿਹੱਤੇ ਲੋਕਾਂ ਨੂੰ ਮਾਰਿਆ ਮੈਂ ਇਹ ਕਹਿਣਾ ਚਾਹੁੰਦਾ ਹਾਂ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਟਰਪਤੀ ਜੀ ਨੂੰ ਜਿੰਨੇ ਵੀ ਲੋਕ ਪਾਕਿਸਤਾਨ ਤੋਂ ਆਂਦੇ ਆ ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਹੈ ਔਰ ਆਂਦੇ ਕਿਸ ਨੀਅਤ ਨਾਲ ਜਾਂਦੇ ਇਥੇ ਕਿਸ ਕੰਮ ਕਰਦੇ ਕਿਸ ਨੀਅਤ ਨਾਲ ਮੈਂ ਸਖਤ ਸ਼ਬਦਾਂ ਨਾਲ ਨਿੰਦਾ ਕਰਦਾ ਕਿ ਜਿਹੜੀ ਇਹ ਵਾਰਦਾਤ ਹੋਈ ਹੈ ਬਹੁਤ ਹੀ ਨਿੰਦਨੀ ਹੈ ਔਰ ਇਹਦੇ ਐਕਸ਼ਨ ਲੈਣਾ ਚਾਹੀਦਾ ਹੈ ਇਹਦਾ ਜਵਾਬ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਉਹਨਾਂ ਨੂੰ ਅੱਗ ਲਾ ਕੇ ਸਰੇਆਂ ਜਲਾ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਆਉਣ ਵਾਲੀ ਉਹਨਾਂ ਦੀ ਪੀੜ੍ਹੀ ਨੂੰ ਕਿ ਇਦਾਂ ਦਾ ਕੰਮ ਸੀਨਾ ਕਰੀਏ ਵਿਧਾਨ ਸਭਾ ਸਾਡੇ ਦੇਖੋ ਸਵਾਲ ਉੱਠ ਗਿਆ ਪ੍ਰਤਾਪ ਸਿੰਘ ਆਜਵਾ ਨੇ ਕਹਿਤਾ ਪੰਜਾਬ ਬੰਬਾਇ ਉਹ ਕਿਉਂ ਗਿਆ ਉਹਨੇ ਕਹਿਣਾ ਨਹੀਂ ਚਾਹੀਦਾ ਉਹਨੂੰ ਇਹਦਾ ਉਲਟਾ ਸੀਐਮ ਨਾਲ ਮਿਲ ਕੇ ਉਹਨਾਂ ਨੂੰ ਤਹਿਕੀਕਾਤ ਕਰਾਣੀ ਚਾਹੀਦੀ ਹੈ ਕਿ ਬਾਕੀ ਬੰਬ ਕਿਤੇ ਹੋਰ ਨਾ ਫਟ ਸਕਿਆ ਗ੍ਰਨੇਡ ਬਹੁਤ ਹੀ ਹਾਲਾਤ ਖਰਾਬ ਹੋ ਰਹੇ ਹੈ ਅਪਾ ਦਾ ਜਵਾਬੀ ਹਰ ਪਾਕਿਸਤਾਨ ਨੂੰ ਦੇਣਾ ਪੈਗਾ ਕਿਉਂਕਿ ਇਹਨੇ ਪਿੱਛਾ ਨਹੀਂ ਹਟਣਾ ਇਹ ਆਪਣੇ ਟ੍ਰੇਨਿੰਗ ਲੰਦਾ ਉੱਥੇ ਆਈਐਸਆਈ ਔਰ ਜਿੰਨੇ ਵੀ ਇੱਥੇ ਉਹ ਗਰਵਾਦਿਆਂ ਦੇ ਬਣਿਆ ਸਟੇਸ਼ਨ ਸਸ਼ੇਕਾਲ ਜੀ ਸਿਟੀ ਹੈਡਲਾਈਨ ਵੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਦੱਸਦੀ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਅਮਰਨਾਥ ਦੀ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਵੇਗੀ ਤੇ ਬਹੁਤ ਸਾਰੇ ਸ਼ਰਧਾਲੂ ਜਿਹੜੇ ਉੱਥੇ ਜਾਂਦੇ ਨੇ ਤੇ ਹੁਣ ਉਸ ਦੀਆਂ ਤਿਆਰੀਆਂ ਲੋਕ ਕਰਨੇ ਸ਼ੁਰੂ ਵੀ ਕਰ ਦਿੱਤੀਆਂ ਨੇ ਪਰ ਤੁਹਾਨੂੰ ਦੱਸਦੀ ਕਿ ਹੁਣ ਇਸ ਵਕਤ ਦਾ ਮਾਹੌਲ ਤੁਹਾਨੂੰ ਪਤਾ ਹੈ ਕਿਸ ਤਰੀਕੇ ਦਾ ਹੈ ਉੱਥੇ ਤੇ ਇਸੇ ਕਰਕੇ ਅੱਜ ਅਸੀਂ ਸੀਨੀਅਰ ਸਿਟੀਜ਼ਨ ਅਸ਼ੋਕ ਥਾਪਰ ਜੀ ਕੋ ਪਹੁੰਚੇ ਹਾਂ ਜੋ ਕਾਫੀ ਪੁਰਾਣੇ ਜਾਂਦੇ ਰਹੇ ਆ 1980 ਦੇ ਕਰੀਬ ਜਦੋਂ ਜਾਂਦੇ ਸੀਗੇ ਉਸ ਦੇ ਮਾਹੌਲ ਬਾਰੇ ਵੀ ਚਰਚਾ ਕਰਾਂਗੇ ਤੇ ਤੁਹਾਨੂੰ ਦੱਸਦੀ ਕਿ ਇਹ ਸ਼ਹੀਦ ਸਖਦੇਵ <th>ਪਰ ਜੀ ਦੇ ਵੰਸ਼ਕ ਵੀ ਨੇ ਸਾਡੇ ਦੇਸ਼ ਦਾ ਮਾਨ ਵੀ ਨੇ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਦੇ ਮਾਹੌਲ ਬਾਰੇ ਵੀ ਚਰਚਾ ਕਰਾਂਗੇ ਤੇ ਉਸ ਵਕਤ ਜਦੋਂ ਇਹ ਜਾਂਦੇ ਹੁੰਦੇ ਸੀ ਉਸ ਦਿਨਾਂ ਬਾਰੇ ਵੀ ਚਰਚਾ ਕਰਾਂਗੇ ਤੇ ਲੋਕਾਂ ਨੂੰ ਅੱਜ ਗਾਈਡੈਂਸ ਵੀ ਜਿਹੜੀ ਹੈ ਨਾ ਕੋ ਲਵਾਂਗੇ ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ ਓਮ ਨਮੋ ਸ਼ਿਵਾਏ ਬੋਲੋ ਸ਼ੰਕਰ ਭਗਵਾਨ ਕੀ ਜੈ ਧਾਪਰ ਸਾਹਿਬ ਅ ਅੱਜ ਅਸੀਂ ਅਮਰਨਾਥ ਯਾਤਰਾ ਬਾਰੇ ਚਰਚਾ ਕਰਾਂਗੇ ਅਸੀਂ ਸੁਣਿਆ ਤੁਸੀਂ ਬਹੁਤ ਪੁਰਾਣੇ ਜਾਂਦੇ ਰਹੇ ਹੋ ਉੱਥੇ ਅੱਜ ਦਾ ਮਾਹੌਲ ਕਿਸ ਤਰੀਕੇ ਦਾ ਹੈਗਾ ਤੇ ਜਦੋਂ ਤੁਸੀਂ ਉੱਥੇ ਜਾਂਦੇ ਸੀਗੇ ਉਦੋਂ ਦਾ ਮਾਹੌਲ ਕਿਵੇਂ ਦਸੀ ਉੱਥੇ ਮੈਂ ਸਨ 80 ਸਨ 1980 ਤੋਂ ਅਮਰਨਾਥ ਯਾਤਰਾ ਦੇ ਦਰਸ਼ਨ ਕਰਨ ਜਾਂਦਾ ਰਿਹਾ ਹਾਂ ਔਰ ਕੁਝ ਸਾਲ 2-3 ਸਾਲਾਂ ਤੋਂ ਬਾਅਦ ਉੱਥੇ ਹਮਲੇ ਹੋਣੇ ਸ਼ੁਰੂ ਹੋ ਗਏ ਸੀ ਸਾਡੇ ਤੇ ਵੀ ਕਈ ਵਾਰੀ ਰਾਕਟ ਲਾਂਚਰਾਂ ਦਾ ਹਮਲੇ ਹੋਏ ਪਰ ਅਸੀਂ ਲੋਕਾਂ ਨੇ ਪ੍ਰਵਾਹ ਨਹੀਂ ਕੀਤੀ ਕਿਉਂਕਿ ਜੰਮੂ ਤੋਂ ਬਾਅਦ ਉਦਮ ਸਿੰਘ ਉਦਮ ਤੌਰ ਤੋਂ ਕਨਵੇ ਚੱਲਦੀ ਸੀ ਉਸ ਟਾਈਮ ਕੋਈ ਵੀ ਬੰਦਾ ਕੋਈ ਰਜਿਸਟ੍ਰੇਸ਼ਨ ਨਹੀਂ ਸੀ ਕੋਈ ਕੁਝ ਨਹੀਂ ਸੀਗਾ ਉਦੋਂ ਕਨਵੇ ਚੱਲਦੀ ਸੀ ਜਦੋਂ 10 ਵੀ 50 ਗੱਡੀਆਂ ਹੋ ਜਾਂਦੀਆਂ ਸੀ ਉਦੋਂ ਕਨਵੇ ਨਾਲ ਲੈ ਕੇ ਚੱਲਦੀ ਸਵੇਰੇ 8:00 ਉਹ ਫਿਰ ਪੈਲਗਾਮ ਉਹ ਸਾਨੂੰ ਛੱਡ ਦਿੰਦੇ ਸੀ ਉਸ ਤੋਂ ਬਾਅਦ ਯਾਤਰਾ ਸ਼ੁਰੂ ਹੋ ਜਾਂਦੀ ਸੀ ਲੋਕ ਰਹਿੰਦੇ ਸੀ ਔਰ ਪੈਲਗਾਮ ਤੋਂ ਸ਼੍ਰੀਨਗਰ ਤੋਂ ਪੈਲਗਾਮ ਤੋਂ ਬੋਲੇ ਸ਼ੰਕਰ ਦੇ ਦਰਸ਼ਨ ਕਰਨ ਨਹੀਂ ਜਾਂਦੇ ਸੀ ਜੀ ਪਰ ਮੈਂ ਦੇਖਿਆ ਮੇਰਾ ਖਿਆਲ ਹੈ 18-20 ਯਾਤਰਾ ਮੇਰੀਆਂ ਹੋ ਚੁੱਕੀਆਂ ਹਨ ਪਰ ਬੜਾ ਅੱਛਾ ਮਾਹੌਲ ਹੁੰਦਾ ਸੀਗਾ 2 ਸਾਲ ਤਾਂ ਪਹਿਲਾਂ ਪਤਨੀ ਟੋਪ ਲੋਕਾਂ ਨੇ ਰੁਕਣਾ ਸਾਡੇ ਦੇ ਔਰ ਉਦੋਂ 10000 ਤੋਂ ਬੰਦਾ ਜ਼ਿਆਦਾ ਨਹੀਂ ਜਾਂਦਾ ਸੀ ਸਨ 95 ਤੱਕ 10000 ਤੋਂ ਵੀ ਘੱਟ ਬੰਦੇ ਹੁੰਦੇ ਸੀ ਜਿਹੜੇ ਕਿ ਜਿਹੜੇ ਜ਼ਿਆਦਾਤਰ ਬਜ਼ੁਰਗ ਲੋਕ ਜਾਂਦੇ ਸੀ ਬੰਗੀਆਂ 'ਚ ਜਾਂਦੇ ਸੀ ਜੀ ਦੋ ਚਾਰ ਬੰਦੇ ਉੱਥੇ ਚੱਕ ਕੇ ਬੰਗੀ ਦੇ ਵਿੱਚ ਦਰਸ਼ਨ ਕਰਾ ਕੇ ਲਿਆਂਦੇ ਜਿਹੜੇ ਬਜ਼ੁਰਗ 60 70 80 ਸਾਲਾਂ ਦੇ ਹੁੰਦੇ ਅਸੀਂ ਲੋਕ ਵੀ ਪੈਦਲ ਜਾਂਦੇ ਸੀ ਵਿੱਚ ਕੋੜਾ ਵੀ ਕਰ ਲੈਂਦੇ ਸੀ ਪਰ ਬੜਾ ਅੱਛਾ ਸਾਨੂੰ ਲੱਗਦਾ ਸੀ ਕਿ ਯਾਤਰਾ ਸੀ ਸ਼ਿਵਲਿੰਗ ਦਾ ਦਰਸ਼ਨ ਕਰਕੇ ਬੋਲੇਨਾਥ ਦਾ ਦਰਸ਼ਨ ਕਰਕੇ ਮਨ ਤ੍ਰਿਪਤ ਹੋ ਜਾਂਦਾ ਸੀ ਜੀ ਤੇ ਹੁਣ ਜਿਵੇਂ ਹੁਣ ਦੇਖਿਆ 2-3 ਦਿਨ ਪਹਿਲਾਂ ਉੱਥੇ ਹਮਲਾ ਜਿਹੜਾ ਹੋਇਆ ਹੈ ਕਈ ਸਾਡੇ ਜਿਹੜੇ ਉੱਥੇ ਗਏ ਸੀ ਦਰਸ਼ਨ ਕਰਨ ਗਏ ਸੀਗੇ ਉੱਥੇ ਘੁੰਮਣ ਗਏ ਸੀ ਉਹਨਾਂ ਤੇ ਅਟੈਕ ਹੋਇਆ ਕਈ નિર્ਦੋਸ਼ ਲੋਕਾਂ ਦੀ ਜਾਨ ਵੀ ਗਈ ਹੈ ਉੱਥੇ ਉਹਦੇ ਬਾਰੇ ਕੀ ਹੈ ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ 2 ਦਿਨ ਪਹਿਲਾਂ ਜਿਹੜਾ ਉਗਰਵਾਦੀ ਨੇ ਹਮਲਾ ਕੀਤਾ 7 ਲੋਕਾਂ ਨੂੰ ਮਾਰਿਆ ਔਰ ਮੈਂ ਉਹਦੀ ਬਹੁਤ ਨਿੰਦੀ ਸ਼ਿਵਨਾ ਦਾ ਨਿੰਦਾ ਕਰਦਾ ਔਰ ਮੈਂ ਪ੍ਰਧਾਨ ਮੰਤਰੀ ਔਰ ਦੇਸ਼ ਦੇ ਰਾਸ਼ਟਰਪਤੀ ਨੂੰ ਅਪੀਲ ਕਰਦਾ ਹੈ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਕੋਈ ਨਾ ਕੋਈ ਵਾਰਦਾਤ ਕਰਦੇ ਆ ਜਦੋਂ ਪ੍ਰਧਾਨ ਮੰਤਰੀ ਨੇ 370 ਦਾਰਾ ਤੋੜੀ ਉਥੇ ਥੋੜਾ ਜਿਹਾ ਮਾਹੌਲ ਸ਼ਾਂਤ ਹੋ ਗਿਆ ਸੀ ਲੋਕ ਖੁਸ਼ਹਾਲੀ ਮਹਿਸੂਸ ਕਰਦੇ ਸੀ ਅਮਰਨਾ ਯਾਤਰਾ ਜਾਣ ਵਾਲੇ ਵੀ ਲੋਕ ਬੜਾ ਖੁਸ਼ਾਲ ਸੀ ਕਿ 370 ਤੋੜਤੀ ਹੈ ਤਾਂ ਕਿ ਕਸ਼ਮੀਰ ਇੱਕ ਹਿੰਦੁਸਤਾਨ ਦਾ ਹਿੱਸਾ ਹੈ ਇਹਨੂੰ ਕੋਈ ਅਲੱਗ ਨਹੀਂ ਕਰ ਸਕਦਾ ਬੜੀਆਂ ਤਾਕਤਾਂ ਲੱਗੀਆਂ ਇਹ ਕਸ਼ਮੀਰ ਨੂੰ ਅਸੀਂ ਅਲੱਗ ਸਟੇਟ ਬਣਾ ਦੀਏ ਪਰ ਜਦ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਵੀ ਆਏ ਹੈ ਉਹ ਕਸ਼ਮੀਰ ਨੂੰ ਅਲੱਗ ਹੋਣ ਨਹੀਂ ਦੇਣਗੇ ਔਰ ਮੈਂ ਸਮਝਦਾ ਜਿਹੜਾ ਇਹਨਾਂ ਨਿਹੱਤਿਆਂ ਤੇ ਬਾਹਰ ਕੀਤਾ ਹੈ ਲੇਡੀਜ਼ ਬੱਚਿਆਂ ਤੇ ਉਹ ਬਹੁਤ ਹੀ ਨਿੰਦਣੀ ਹੈ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਅਜੇ ਤੱਕ ਇਹ ਪਹਿਲਾ ਰਿਕਾਰਡ ਹੈ ਜਿਹੜੇ 25 26 ਲੋਕ ਮਾਰੇ ਗਏ ਆ ਕੁਝ ਜ਼ਖਮੀ ਹੋਏ ਆ ਉਹ ਨਿਹੱਥੇ ਲੋਕਾਂ ਤੇ ਜੇ ਮੁਕਾਬਲਾ ਕਰਨਾ ਤੇ ਸਾਡੇ ਨੌਜਵਾਨਾਂ ਨਾਲ ਮੁਕਾਬਲਾ ਕਰਨ ਆ ਕੇ ਸਿੱਧੇ ਸਿੱਧੀ ਇਹ ਨਿਹੱਥੇ ਲੋਕਾਂ ਨੂੰ ਮਾਰਨ ਦੀ ਕੀ ਲੋੜ ਹੈ ਇਹ ਛਰਾਰਾ ਤੇ ਪਾਕਿਸਤਾਨ ਦੇ ਜਿਹੜੇ ਆਵਾਮ ਬਾਰਡਰਸ ਤੋਂ ਆਉਂਦੇ ਆ ਮੈਂ ਇਹ ਕਹਿਣਾ ਚਾਹੁੰਦਾ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਟਰਪਤੀ ਜੀ ਨੂੰ ਜਿੰਨੇ ਵੀ ਲੋਕ ਪਾਕਿਸਤਾਨ ਤੋਂ ਆਉਂਦੇ ਆ ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਅ ਅੰਮ੍ਰਿਤਸਰ ਬਾਰਡਰ ਔਰ ਹੁਸੈਨੀ ਵਾਲਾ ਬਾਡਰ ਟੋਟਲੀ ਬੰਦ ਕਰ ਦੇਣਾ ਚਾਹੀਦਾ ਕਿਉਂਕਿ ਉੱਥੋਂ ਲੋਕ ਆਂਦੇ ਆ ਔਰ ਆਂਦੇ ਕਿਸ ਨੀਅਤ ਨਾਲ ਜਾਂਦੇ ਇਥੇ ਕਿ ਕੰਮ ਕਰਦੇ ਕਿਸ ਨੀਅਤ ਨਾਲ ਮੈਂ ਸਖਤ ਅਵਧਾਨਾ ਨਿੰਦਾ ਕਰਦਾ ਕਿ ਜਿਹੜੀ ਇਹ ਅਰਧਾਥ ਹੋਈ ਹੈ ਬਹੁਤ ਹੀ ਨਿੰਦਨੀ ਹੈ ਔਰ ਇਹਦੇ ਐਕਸ਼ਨ ਲੈਣਾ ਚਾਹੀਦਾ ਹੈ ਇਹਦਾ ਜਵਾਬ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਹੈ ਤਾਂ ਕਿ ਪਾਕਿਸਤਾਨ ਤੋਂ ਜਿਹੜੇ ਨਕਸਲੀ ਆਂਦੇ ਆ ਉਹ ਗਰਵਾਦ ਇਥੇ ਫਲਾਨ ਲਈ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਨਿੰਦਨੀ ਹੈ ਇਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸ਼ੂਟ ਐਂਡ ਸਾਈਡ ਦੇ ਆਰਡਰ ਉਹਨਾਂ ਉਹਨਾਂ ਨੂੰ ਅਗ ਲਗਾ ਕੇ ਸਰਿਆਂਮ ਜਲਾ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਆਉਣ ਵਾਲੀ ਉਹਨਾਂ ਦੀ ਪੀੜ੍ਹੀ ਨੂੰ ਕਿ ਇਦਾਂ ਦਾ ਕੰਮ ਅਸੀਂ ਨਾ ਕਰੀਏ ਅੱਛਾ ਦਰਸ਼ਨ ਦੀ ਗੱਲ ਕਰ ਲਈ ਜਦੋਂ ਤੁਸੀਂ ਜਾਂਦੇ ਸੀਗੇ ਪੁਰਾਣੇ ਦਹੱਕਿਆਂ 'ਚ ਤੇ ਉਦੋਂ ਦਰਸ਼ਨ ਕਿਵੇਂ ਹੁੰਦੇ ਸੀਗੇ ਤੇ ਹੁਣ ਤਾਂ ਕਾਫੀ ਕੁ ਚੇਂਜਸ ਹੋ ਗਈਆਂ ਨੇ ਤੇ ਉਸ ਵਕਤ ਕਿਵੇਂ ਹੁੰਦੇ ਸੀ ਦਰਸ਼ਨ ਬਹੁਤ ਵਧੀਆ ਹੁੰਦੇ ਸੀ ਜੀ ਕੋਈ ਪੀੜ ਪੜੱਕਾ ਨਹੀਂ ਹੁੰਦਾ ਸੀ ਐਕਚੁਅਲੀ ਮੈਂ ਇੱਕ ਹੋਰ ਗੱਲ ਕਹਿਣਾ ਚਾਹਨਾ ਪਹਿਲੀ ਗੱਲ ਆਮ ਪਬਲਿਕ ਨੂੰ ਹਿੰਦੁਸਤਾਨ ਦੀ ਜਨਤਾ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਇਸ ਗੱਲ ਦਾ ਕੋਈ ਬੁਰਾ ਨਾ ਮੰਨੇ ਜਿਹੜੇ ਲੋਕ ਜਿਹੜੇ ਸਹੀ ਰਸਤੇ ਜਾਂਦੇ ਆ ਬੋਲੇनाथ ਤੇ ਮਾ ਪਾਰਵਤੀ ਮਾਤਾ ਨੂੰ ਕਥਾ ਸੁਣਾਣੀ ਸੀ ਉਹ ਜਦੋਂ ਕਥਾ ਸੁਣਾਣ ਲਈ ਗਏ ਤੇ ਉਹ ਇੱਕ ਅਲੱਗ ਸਥਾਨ ਤੇ ਜਾਣਾ ਚਾਹੁੰਦੇ ਜਿੱਥੇ ਕੋਈ ਨਾ ਹੋਵੇ ਪੰਡਾ ਵੀ ਪਰਨਾ ਮਾਰਦਾ ਹੋਵੇ ਉਹਨਾਂ ਦੀ ਜਗਾ ਜੁਨੀ ਅਮਰਨਾਥ ਜੀ ਉਹਨਾਂ ਨੇ ਬੈਲ ਤੇ ਚੱਲੇ ਤੇ ਪਹਿਲਗਾਮ ਦਾ ਨਾਂ ਹੈ ਬੈਲਗਾਉ ਉਹ ਬੰਦਾ ਬੈਲਗਾਉ ਸੀ ਉਹਨਾਂ ਨੇ ਅੰਗਰੇਜ਼ੀ ਨਾਮ ਪਹਿਲਗਾਮ ਰੱਖਤਾ ਜੀ ਉੱਥੇ ਦੇ ਗਾਂ ਉਹਨਾਂ ਨੇ ਬੈਲ ਛੱਡਿਆ ਸੀ ਆਪਣਾ ਉਸ ਤੋਂ ਬਾਅਦ ਚਲੇ ਗਿਆ ਚੰਦਨਵਾੜੀ ਚੰਨ ਦੇ ਵਿੱਚ ਜੋ ਚੰਦਨ ਸੀ ਆਪਣਾ ਉਤਾਰ ਕੇ ਚਲੇ ਗਿਆ ਉਸ ਤੋਂ ਆ ਗਿਆ ਪਿਸੂ ਟਾਪ ਜਿੱਨੇ ਵੀ ਬੋਲੇनाथ ਦੇ ਜਿਹੜੇ ਸ਼ਰੀਰ ਦੇ ਵਿੱਚ ਜਾਨ ਵਾ ਵਗੈਰਾ ਸੀਗੇ ਉਹਨਾਂ ਨੂੰ ਉੱਥੇ ਛੱਡਤਾ ਫਿਰ ਉਸ ਤੋਂ ਬਾਅਦ ਸ਼ੇਸ਼ਨਾਗ ਹੈ ਸ਼ੇਸ਼ਨਾਗ ਆਪਣਾ ਉੱਥੇ ਸ਼ੇਸ਼ਨਾਗ ਛੱਡਤਾ ਸ਼ੇਸ਼ਨਾਗ ਝੀਲ ਬਣੀ ਹੈ ਉੱਥੇ ਸ਼ੇਸ਼ਨਾਗ ਦੇ ਤੁਸੀਂ ਜਾਓਗੇ ਸ਼ੇਸ਼ਨਾਗ ਦੀ ਆਵਾਜ਼ਾਂ ਆਣਗੀਆਂ ਤੁਸੀਂ ਨੋਟ ਕਰਿਓ ਉਸ ਤੋਂ ਬਾਅਦ ਪੰਚਤਰ ਮਾਗੁਨਾ ਟਾਪ ਮਹਾਤੋਪ ਨੂੰ ਨਾ ਟੋਪ ਦੇ ਉਹਨੇ ਖੜ ਕੇ ਦੇਖਿਆ ਕਿ ਹੁਣ ਜਗ੍ਹਾ ਜਿਹੜੀ ਅਮਰਨਾਥ ਉੱਥੇ ਦਰਸ਼ਨ ਉੱਥੇ ਜਾ ਕੇ ਮਾਤਾ ਨੂੰ ਕਥਾ ਸੁਣਾਵਾਂਗੇ ਫਿਰ ਆ ਗਿਆ ਜੀ ਛੇਸ਼ਟੰਕ ਤੋਂ ਬਾਅਦ ਪੰਚਤਰਨ ਪੰਜ ਰਤਨ ਜਿੰਨੇ ਰਤਨ ਸੀ ਨਾ ਉਹਨੇ ਸਰੀਰ ਚ ਸਾਰੇ ਉੱਥੇ ਧਾਰਤੇ ਐਂਡ ਜਾ ਕੇ ਗੁਫਾ ਦੇ ਵਿੱਚ ਉਹ ਬੈਠ ਗਿਆ ਔਰ ਮਾਤਾ ਨੂੰ ਕਥਾ ਸੁਣਾ ਰਿਹਾ ਸੀ ਤੇ ਮਾਤਾ ਦੀ ਨੀਂਦ ਆ ਗਈ ਉਹ ਸੋ ਗਿਆ ਤੇ ਕਥਾ ਜਿਹੜੀ ਆ ਉਹ ਸੁਣੀ ਕੂਤਰ ਜੋੜਾ ਸੀ ਉੱਪਰ ਉਹਨਾਂ ਨੇ ਸਾਰੀ ਕਥਾ ਸੁ ਉਹ ਮਰ ਹੋ ਗਿਆ ਉਹਨਾਂ ਦੇ ਪਾਰ ਮੇਰੇ ਕੋ 1996 ਦੇ ਪਾਰ ਹੈ ਇਹ ਜਿਹੜੇ ਪਰ ਉਸ ਵੇਲੇ 96 ਦੇ ਪਾਰ ਹੈ ਜਦੋਂ ਕਿ ਮੈਂ 96 ਡਿਗਰੀ ਜਿਹੜੀ ਗਰੇਜ਼ੀਅਰ ਫਟਿਆ ਉਹਦੋਂ ਮੈਂ ਬੋਲੇਨਾਥ ਦੇ ਚਰਨਾਂ 'ਚ ਬੈਠਾ ਸੀ ਜੀ ਔਰ ਉੱਥੇ ਦੇ ਸਾਧੂ ਸੰਤ ਸਮਾਜ ਜਿਹੜਾ ਹੈ ਨਾ ਉਹ ਉਹਦੀ ਦੇਖਭਾਲ ਕਰਦਾ ਸੀ ਜਿਹੜੇ ਬੱਕਰਵਾਲ ਹੈ ਜਿਨ੍ਹਾਂ ਨੇ ਉਹ ਜਗ੍ਹਾ ਲੱਭੀ ਸੀ ਉਹਨਾਂ ਦਾ ਇੱਕ ਬੰਦਾ ਅੰਦਰ ਬੈਠਦਾ ਸੀ ਪੂਜਾ ਕਰਾਂਦਾ ਸੀ ਔਰ ਸਾਧੂ ਸੰਤ ਸਮਾਜ ਕਰਾਂਦੇ ਸੀ ਹੁਣ ਅੱਜ ਕੱਲ ਬਣ ਗਿਆ ਬੋਰਡ ਬਣ ਗਿਆ ਬੋਰਡ ਦੇਖਭਾਲ ਕਰਦਾ ਬੋਰਡ ਨੇ ਬੜਾ ਕੁਝ ਚੇਂਜ ਕਰਤਾ ਪਰ ਜਿੱਦਾਂ ਹੁਣ ਲੋਕ ਦੇਖਦੇ ਸਿਵਲ ਹਸਪਤਾਲ ਦੇ ਵਿੱਚ ਲੇਣਾ ਲੱਗੀਆਂ ਫਾਰਮ ਭਰਨ ਲਈ ਬੈਂਕਾਂ ਦੇ ਵਿੱਚੋਂ ਹੈਲਥ ਸਰਟੀਫਿਕੇਟ ਲੈਣਾ ਪਿਆ ਉਹ ਪਹਿਲਾਂ ਕੋਈ ਨਹੀਂ ਸੀ 996 ਤੱਕ ਹਮ ਸਾਨੂੰ ਵੀ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਬੜਾ ਬੜਾ ਕੁਝ ਕਰ ਲੈਣਾ ਲੱਗੀਆਂ ਲੋਕ ਪਰੇਸ਼ਾਨ ਹੁੰਦੇ ਆ ਔਰ ਜਾਲੀ ਜਿਹੜੇ ਹੈਲਥ ਮੋਹਰਾ ਲਾ ਰਹੇ ਆ ਉਹ ਵੀ 50 100 ਰੁਪਏ ਲੈ ਕੇ 200 ਰੁਪਏ ਲੈ ਕੇ 500 ਲੈ ਕੇ ਮੋਹਰਾ ਲਾਈ ਜਾ ਰਹੇ ਬੜੀ ਗਲਤ ਗੱਲ ਹੈ ਸਾਈਨ ਬੋਰਡ ਨੂੰ ਇੰਨਾ ਚਾਹੀਦਾ ਹੈ ਕਿ ਇਹ ਯਾਤਰਾ ਅਮਰਨਾਥ ਬੋਲੇਨਾਥ ਦੇ ਜਿਹੜੇ ਬੋਲੇਨਾਥ ਦੇ ਭਗਤ ਹੈ ਉਹ ਦੁਖੀ ਇੱਥੋਂ ਹੀ ਹੋ ਕੇ ਜਾਣਗੇ ਲੈਣਾ ਜੇ ਲੱਕ ਕੇ ਜਾਣਗੇ ਉੱਥੇ ਕੀ ਦਰਸ਼ਨ ਕਰਨਗੇ ਜਾ ਕੇ ਮੇਰੀ ਅਪੀਲ ਹੈ ਸਾਈਨ ਬੋਰਡ ਨੂੰ ਵੀ ਦੇਖਦੇ ਪ੍ਰਧਾਨ ਮੰਤਰੀ ਜੀ ਨੂੰ ਵੀ ਅਪੀਲ ਹੈ ਕਿ ਇਹਨਾਂ ਦਾ ਜਿਹੜਾ ਸਣੀਕਰਨ ਚੇਂਜ ਕੀਤਾ ਜਾਵੇ ਤਾਂ ਲੋਕ ਹੀ ਬੰਦਰਾ ਗੁਰਦੁਆਰਾ ਜਾਂਦੇ ਆ ਤੇ ਲੋਕ ਹਸੀ ਖੁਸ਼ੀ ਮੱਥਾ ਟੇਕਦੇ ਉੱਥੇ ਨਉ ਮਸਰ ਹੁੰਦੇ ਆ ਪਰ ਇੱਥੇ ਲੋਕ ਪਹਿਲੀ ਪਰੇਸ਼ਾਨ ਹੋ ਜਾਂਦੇ ਆ ਸਿਵਲ ਹਸਪੀਟਲ ਦੇਖੋ ੱੱਕੇ ਵੱਜ ਰਹੇ ਆ ਬੈਂਕਾਂ 'ਚ ੱੱਕੇ ਲਾ ਰਹੇ ਆ ਲੋਕ ਔਰ ਪੈਸੇ ਵੀ ਲੱਗ ਰਹੇ ਆ ਇਹ ਅਮਰ ਰਾ ਯਾਤਰਾ ਜਿਹੜਾ ਯਾਤਰਾ ਕਰੇ ਅਮਰ ਹੋ ਗਿਆ ਮੈਂ ਇਹ ਫੇਰ ਦੱਸਣਾ ਚਾਹਨਾ ਦੋਈਕੋ ਅਪੀਲ ਮੇਰੀ ਹੋਰ ਹੈ ਦੇਸ਼ ਸ਼ਹਿਰ ਵਾਸੀਆਂ ਦੇਸ਼ ਵਾਸੀਆਂ ਨੂੰ ਇਹ ਯਾਤਰਾ ਜਿਹੜੀ ਐ ਸੇਹੀ ਮਹੀਨੇ 'ਚ ਪੈਲਗਾਮ ਤੋਂ ਅਮਰ ਰਾ ਦੀ ਜੀ ਦੇਖੋ ਸ਼ਿਵ ਸ਼ਿਵ ਬੋਲੇ ਨਾਥ ਜਿਹੜਾ ਬਾਲਟਾਲ ਹੈ ਉਹ ਬਾਲ ਸ਼ਿਵਲਿੰਗ ਦੀ ਜਟ ਹੈ ਲੋਕੀ ਉੱਥੋਂ ਬਾਲਟਾ ਟਪਕੇ ਜਾਂਦੇ ਉਹਨਾਂ ਦੀ ਛਟਾਂ ਤੋਂ ਜਟਾਂ ਤੋਂ ਪਰ ਉਹ ਗਲਤ ਹੈ ਮੇਰੇ ਹਿਸਾਬ ਨਾਲ ਗਲਤ ਹੈ ਪਰ ਲੋਕਾਂ ਦੀ ਨਿਗਾਹ ਹੋਰ ਤਰ੍ਹਾਂ ਦੀ ਹੈ ਗॉड ਨੋ ਉਹ ਬੋਲੇ ਰਾਤੀ ਜਾਂਦੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਰਿਕੁਐਸਟ ਹੈ ਬੋਲੇ ਵਰਤਨੂ ਕਿ ਯਾਤਰਾ ਜਿਹੜੀ ਹੈ ਸਹੀ ਹੈ ਪੈਲਗਾਮ ਤੋਂ ਕਿ ਜਿੱਧਰ ਦੀ ਬੋਲੇ ਨਾਜੀ ਗਏ ਉਸ ਚਰਨ ਤੇ ਤੁਸੀਂ ਚਰਨ ਪਾnde ਜਾਓ ਤੇ ਬੋਲੇ ਨਾਲ ਦੇ ਦਰਸ਼ਨ ਕਰੋ ਪੈਲਗਾਮ ਜਰੂਰ ਲੋਕ ਜਾਂਦੇ ਆ ਉਹ ਈਜੀ ਵੇ ਹੈ ਹੂੰ ਕਿ ਅਸੀਂ ਸਵੇਰੇ ਦਰਸ਼ਨ ਕਰਕੇ ਸ਼ਾਮ ਨੂੰ ਅਸੀਂ ਸੇਰ ਸੈਰਗਾਹ ਬਣਾਉਂਦੇ ਆ ਲੋਕ ਸੇਰਗਾਹ ਪਰ ਉਹ ਗਲਤ ਹੈ ਪਰ ਜਿਹੜੇ ਬਾਲ ਟਾਲ ਦੀ ਜਾਂਦੇ ਉਹ ਗਲਤ ਹੈ ਜਿਹੜੇ ਸਹੀ ਰਸਤੇ 'ਚ ਬੋਲੇ ਨਾਥ ਦੇ ਚਰਨਾਂ ਦੇ ਮਤਾਬਕ ਚੱਲਣਗੇ ਉਹ ਬਿਲਕੁਲ ਬੋਲੇ ਨਾਥ ਉਹਨਾਂ ਨੂੰ ਖੁਸ਼ਹਾਲੀ ਪ੍ਰਦਾਨ ਕਰ ਗਿਆ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਬੋਲੇ ਭਗਤਾਂ ਨੂੰ ਹੁਣ ਤਾਂ ਬੜੀ ਜਗਾਵਾਂ ਤੇ ਰੋਗ ਵੀ ਲੱਗੀ ਕਿ ਵੀ ਜਿਹੜੇ ਲੋਕ ਜਾ ਰਹੇ ਨੇ ਭਗਤ ਉਹ ਵੀ ਇੱਥੇ ਤੱਕ ਜਾ ਸਕਦੇ ਨੇ ਅੱਗੇ ਨਹੀਂ ਜਾ ਸਕਦੇ ਤੁਹਾਡੇ ਵਕਤ ਕਹਿੰਦੇ ਕਿ ਵੀ ਤੁਸੀਂ ਬਿਲਕੁਲ ਨਾਲ ਕੋਲੇ ਕੋਲੇ ਜਾ ਕੇ ਦਰਸ਼ਨ ਕਰਕੇ ਆਉਂਦੇ ਹੋ ਬਿਲਕੁਲ ਜੀ ਜਦੋਂ ਸਾਡਾ ਟਾਈਮ ਸੀ ਸੰਤ ਸਮਾਜ ਥੱਲੇ ਬਿਲਕੁਲ ਇੱਕ ਕਦਮ નીચે ਬੈਠ ਕੇ ਉਹਨਾਂ ਦੀ ਸ਼ਾਨ ਬਣੀ ਹੁੰਦੀ ਸੀ ਉਹੀ ਦਰਸ਼ਨ ਕਰਾਉਂਦੇ ਸੀ ਉਹੀ ਸਭ ਕੁਝ ਦੇਖ ਜਿਹੜੀ ਸਮਾਰਨ ਜਿਹੜਾ ਉੱਥੇ ਚੜਾਵਾ ਵੀ ਚੜਦਾ ਸੀ ਉਹ ਵੀ ਉਹਨਾਂ ਦੇ ਕੋਲ ਜਾਂਦਾ ਸੀ ਹੁਣ ਸਾਈਡ ਬੋਰਡ ਬਣ ਗਿਆ ਉਹਦੇ ਤਿੰਨ ਹਿੱਸੇ ਹੁੰਦੇ ਸੀ ਬਕਰਵਾਲ ਜਿਨ੍ਹਾਂ ਨੇ ਜਗ੍ਹਾ ਲੱਭੀ ਔਰ ਜਿਹੜੇ ਸੰਸਮਾ ਸੀ ਇੱਕ ਜੰਮੂ ਸ਼ੰਮੀਰ ਦੀ ਸਰਕਾਰ ਦੇ ਕੋਈ ਫੰਡ ਜਾਂਦਾ ਸੀ ਪਰ ਹੁਣ ਸਾਈਨ ਬੋਰਡ ਬਣ ਗਿਆ ਉਹਨਾਂ ਨੇ ਕੁਝ ਤਬਦੀਲੀਆਂ ਕਰਤੀਆਂ ਜਿਹੜੇ ਲੰਗਰ ਲਗਾਉਣ ਵਾਲੇ ਬੰਦੇ ਬਹੁਤ ਭਗਤ ਹੈ ਲੁਧਿਆਣਾ ਦੇ ਕਈ ਸੰਸਥਾਵਾਂ ਜਿਹੜੀਆਂ ਕਿ ਕੋਈ ਚੰਦਨਵਾੜੀ ਲਾਂਦਾ ਸੀ ਕੋਈ ਸ਼ੇਸ਼ਨਾਗ ਲਾਂਦਾ ਸੀ ਕੋਈ ਪੰਚਤਰਨੀ ਲਾਂਦਾ ਸੀ ਦਰਬਾਰ ਤੇ ਵੀ ਲੰਗਰ ਲੱਗਦੇ ਸੀ ਮੈਂ ਕਈ ਯਾਦ ਹੈ ਅਸ਼ੋਕ ਆਪਣੇ ਫਰੰਟ ਆਬੇ ਵਾਲੇ ਵੀ ਲਾਂਦੇ ਸੀ ਬਲਾਡੇ ਵਾਲੇ ਲਾਂਦੇ ਬਹੁਤ ਵੱਡੇ ਵੱਡੇ ਲੰਗਰ ਲੱਗਦੇ ਸੀ ਹੁਣ ਜ਼ਿਆਦਾਤਰ ਲੰਗਰ ਸੋਨਮਰਗ ਬਾਲਟਾ ਲੱਗਣ ਲੱਗਾ ਹੈ ਪਰ ਮੇਰੀ ਅਪੀਲ ਹੈ ਦਰਖਾਸਤ ਹੈ ਬੇਨਤੀ ਹੈ ਜੇ ਭੋਲੇ ਦੇ ਪਖਤਾ ਨੂੰ ਜੇ ਖੁਸ਼ਹਾਲੀ ਦਾ ਦਾਨ ਬਖਸ਼ਣਾ ਹੈ ਤਾਂ ਭੋਲੇ ਨਾ ਦੇ ਜਿੰਨੀ ਦੀ ਤਰੇ ਹੈ ਉਧਰ ਕਦਮ ਦੇ ਕਦਮ ਲਾ ਕੇ ਬੋਲੇ ਨਾਦ ਦੇ ਚਰਨਾ ਦੇ ਵਿੱਚ ਮੱਥਾ ਟੇਕ ਦਿਓ ਅਮਰਨਾਥ ਯਾਤਰਾ ਕਰ ਉਹ ਬਹੁਤ ਖੁਸ਼ਹਾਲੀ ਹੋਏਗੀ ਮੇਰੇ ਨਾਲ ਤਾਂ ਬਹੁਤ ਚੀਜ਼ਾਂ ਬੀ ਚੁੱਕੀਆਂ 1996 ਦੇ ਜਿ ਬਰੇਜੀਰ ਫਟਿਆ ਸ਼ਿਵਾਲੇ ਦੇ ਮੰਤਜੀ ਵੀ ਉਦੋਂ ਸਾਡੇ ਅੱਗੇ ਅੱਗੇ ਸੀਗੇ 100 ਬੰਦਾ ਲੈ ਕੇ ਗਿਆ ਸੀ ਨਾਨੰਦਾਸ ਜੀ ਪੁਰੀ ਉਹ ਵੀ ਮੈਂ ਸਾਡੇ ਨਾਲ ਸੀ ਉਦੋਂ ਮੈਂ ਇਕੱਲਾ ਬੰਦਾ ਰਹਿ ਗਿਆ ਸੀ ਜਿਹੜਾ ਕੀ ਗੁਫਾ ਦੇ ਵਿੱਚ ਸੀ ਸਾਧੂ ਸੰਤਾਨ ਨਾਲ ਸੀ ਔਰ ਮੈਂ ਸ਼ਿਵਲਿੰਗ ਦੇ ਪੈਰਾ ਚ ਬੈਠ ਕੇ ਅਰਦਾਸ ਕੀਤੀ ਜਿਹੜਾ ਅੰਦਰ ਸ਼ਿਵਲਿੰਗ ਬੰਦ ਹੈ ਜੰਗਲਾ ਟੱਪ ਕੇ ਉਹਦੇ ਅੰਦਰ ਬੈਠਾ ਰਹੀ ਮੈਂ 3 ਘੰਟੇ ਉੱਥੇ ਬੈਠਾ ਰਿਆ ਕਿਉਂਕਿ ਸਾਧੂ ਸੰਤ ਜਿਹੜੇ ਸੀ ਉਹ ਕਹਿੰਦੇ ਸੀ ਇਸ ਟਾਈਮ ਤੇ ਇਸ ਟਾਈਮ ਸੋਡਾ ਮੱਥਾ ਟਿਕਾਣਾ ਕਿਉਂਕਿ ਮੈਂ ਇੱਕ ਕਿਸੇ ਭਗਤ ਨੇ ਲੁਧਿਆਣਾ ਤੋਂ ਡਰਾਈ ਫੂਡ ਦਾ ਪ੍ਰਸ਼ਾਦ ਦਿੱਤਾ ਸੀ 3-4 ਕੁਇੰਟਲ ਉਹ ਮੈਂ ਘੋੜਿਆਂ ਥਾਈ ਉੱਪਰ ਲੈ ਗਿਆ ਸੀ ਉਹ ਫਿਰ ਸਾਰੀ ਸੰਗਤ ਨੂੰ ਵੰਡਿਆ ਸੰਗਤ ਕਿੰਨੀ ਕੁ ਹੁੰਦੀ ਸੀ ਉਦੋਂ ਮੇਰੇ ਖਿਆਲ ਗਰੇਜ਼ੀਰ ਫੜਨ ਦੇ ਵਿੱਚ ਬਹੁਤ ਲੋਕ ਮਾਰੇ ਗਏ ਮੈਂ ਰਾਤ ਨੂੰ 5 ਵਜੇ 6 ਵਜੇ ਮੈਨੂੰ ਹੰਤਾ ਨੇ ਜਾਣ ਦਿੱਤਾ ਕਿ ਹੁਣ ਬਰਫ਼गिर ਰਹੀ ਐ ਤੁਸੀਂ ਨਿਕਲ ਜਾਓ ਮੈਂ ਜਬਰਦਸਤੀ ਕੀਤੀ ਨਿਕਲ ਜਾ ਪਰ ਮੈਂ 1.5 ਕਿਲੋਮੀਟਰ ਚੱਲ ਕੇ ਪੰਜਰਨੀ ਫਸ ਗਿਆ ਜਿਹੜੀ ਕਿ ਗੋਡੇ-ਗੋਡੇ ਤੇ ਬਰਫ਼ ਸੀ ਔਰ ਮੇਰਾ ਖਿਆਲ ਹੈ ਕਿ ਉਹ ਛੰਨ ਦੇ ਵਿੱਚ ਵੀ ਜਿਹੜੇ ਜਿਹੜੇ ਉੱਥੇ ਦੇ ਮੁਮਿੰਨ ਲੋਕ ਸੀ ਜਿਨ੍ਹਾਂ ਨੇ ਛੰਨਾ ਲਾਈਆਂ ਸੀ ਉਹਨਾਂ ਨੇ ਮੈਨੂੰ ਕਿਹਾ ਜੀ 500 ਰੁਪਏ ਲਵਾਂਗੇ ਸਾਲ 1996 ਚ ਇਹ ਤੁਹਾਨੂੰ ਜਗ੍ਹਾ ਕਿੰਨੀ ਦਿੱਤੀ ਸਿਰਫ 2 ਫੁੱਟ ਦੀ ਉੱਥੇ ਮੈਂ 48 ਘੰਟੇ ਫਸਿਆ ਰਹੇ ਆ ਬਰਫ਼ ਦੇ ਵਿੱਚ ਔਰ 48 ਘੰਟੇ ਬਰਫ਼ ਤੋਂ ਨਿਕਲਣ ਤੋਂ ਬਾਅਦ ਰਸਤੇ ਵਿੱਚ 3 ਫੁੱਟ ਦਾ ਰਸਤਾ ਜਿਹੜਾ ਕਿ ਆਪਾਂ ਪੰਜ ਤਰਨੀ ਤੋਂ ਸ਼ੇਸ਼ਨਾਕ ਤੱਕ ਆ ਗਏ ਆ ਕੋਈ ਘੋੜੇ ਮਰੇ ਪਏ ਆ ਆ ਸਾਈਡਾਂ ਤੇ ਹੋਇਆ ਸੰਗਮ ਹੈ ਪਾਣੀ ਹੈ ਕੋਈ ਲੋਕ ਮਰੇ ਪਏ ਆ ਬਰਫ਼ ਟਕੀ ਪਈ ਹੈ ਬਹੁਤ ਲੋਕ ਉਦੋਂ ਮਰੇ ਆ ਕਿਸੇ ਦੀ ਜੁੱਤੀਆਂ ਨਜ਼ਰ ਆ ਰਹੀਆਂ ਕਿਸੇ ਦੇ ਲਾਸ਼ਾਂ ਨਜ਼ਰ ਆ ਰਹੀਆਂ ਔਰ ਮੈਂ ਬੋਲੇਨਾਦ ਦਾ ਪਾਣੀ ਜਲ ਪੀ ਕੇ ਉਹ ਮੈਂ ਨਿਕਲਦਾ ਨਿਕਲਦਾ ਛੇ ਸ਼ਨਾਗ ਦੇ ਵਿੱਚ ਜਦੋਂ ਪਹੁੰਚਿਆ ਹਜ਼ਾਰਾਂ ਲੋਕ ਜਿਹੜੇ ਸੀ ਉੱਥੇ ਇੰਤਜ਼ਾਰ ਕਰ ਰਹੇ ਆ ਫਲਾਨਾ ਨਹੀਂ ਆਇਆ ਫਲਾਨਾ ਨਹੀਂ ਆਇਆ ਆਵਾਜ਼ਾਂ ਪੈ ਰਹੀਆਂ ਬੈਟਰੀਆਂ ਦੇਖ ਰਿਹਾ ਕਿਸੇ ਨੂੰ ਕੁਝ ਲੱਭੇ ਹੀ ਨਹੀਂ ਰਿਹਾ ਉਹ ਆਵਾਦ ਉਦੋਂ ਬਹੁਤ ਘੱਟ ਲੋਕ ਸੀ ਮਾਰੇ ਬਹੁਤ ਗਏ ਕਿਉਂਕਿ ਸੰਗਮ ਦੇ ਵਿੱਚ ਜਿਹੜੇ ਲੋਕ ਉਥੋਂ ਪੈਦਲ ਜਾ ਰਹੇ ਸੀ ਗਰੇਜ਼ੀਅਰ ਫਟਣ ਤੋਂ ਬਾਅਦ ਬਹੁਤ ਲੋਕਾਂ ਮਾਰੇ ਗਏ ਔਰ ਰਸਤੇ ਵੀ ਜਿਹੜੇ ਪੈਦਲ ਚੱਲਣ ਵਾਲੇ ਲੋਕ ਸੀ ਕੋੜੇ ਤਾਂ ਈਵਨ ਮਰੇ ਦੇਖਿਆ ਮੈਂ ਬਹੁਤ ਬੁਰਾ ਹਾਲ ਸੀ ਅੱਜ ਉਸ ਗੱਲ ਨੂੰ ਵੀ 30 ਸਾਲ ਹੋ ਗਏ ਮਤਲਬ ਉਦੋਂ ਦੇ ਹਮਲੇ ਹੁੰਦੇ ਆ ਰਹੇ ਆਪਣੇ ਦੇ ਲੋਕਲ ਲਾਂਚਰਾਂ ਨਾਲ ਹਮਲੇ ਹੁੰਦੇ ਸੀ ਜੀ ਅਸੀਂ ਐਕਚੁਅਲੀ ਜੇ ਜਗਾ ਆਪਾਂ ਲੁਧਿਆਣੇ ਤੋਂ ਜਾਣੇ ਜੰਮੂ ਤੋਂ ਜੰਮੂ ਤੋਂ ਥੋੜਾ ਜਿਹਾ ਅੱਗੇ ਜਾ ਕੇ ਸ਼੍ਰੀਨਗਰ ਦੇ ਦੋ ਰਸਤੇ ਬਣ ਜਾਂਦੇ ਆ 80 ਕਿਲੋਮੀਟਰ ਸ਼੍ਰੀਨਗਰ ਰਾਈਟ ਤੇ ਹੈ ਤੇ ਲੈਫਟ ਤੇ ਖਾਨਾ ਵਾਲ ਤੋਂ ਆਪਾਂ ਪੈਲਗਾਮ ਨੂੰ ਜਾਣੇ 80 ਕਿਲੋਮੀਟਰ ਔਰ ਰਸਤੇ ਦੇ ਵਿੱਚ ਕਾਨਵਾਈ ਲੈ ਕੇ ਚੱਲਦੀ ਸੀ ਉਦੋਂ ਮਿਲਟਰੀ ਦੀ ਜੀਪਾਂ ਅੱਗੇ ਮਿਲਟਰੀ ਜੀਪ ਪਿੱਛੇ ਗਾਂਨਵਾਈ ਲੈ ਕੇ ਜਾਣਾ ਹੁਣ ਤਾਂ ਲੋਕ ਆਪਣੇ ਪਰਚੇ ਕਰਾ ਰਹੇ ਆ ਆਪਣੇ ਸਿਵਲ ਹਸਪੀਟਲ ਚ ਬੈਂਕਾਂ ਤੋਂ ਸਰਟੀਫਿਕੇਟ ਲੈ ਰਹੇ ਆ ਕੋਈ ਕਿੱਧਰ ਜਾ ਰਿਹਾ ਕੋਈ ਕਿੱਧਰ ਜਾ ਰਿਹਾ ਪਰ ਲੋਕ ਸ਼ਦਾ ਬਹੁਤ ਹੈ ਉਦੋਂ ਵੱਦੀ 10-15000 ਲੋਕ ਜਾਂਦੇ ਸੀ 96 ਤੇ ਲੋਕ 50000 ਹੋ ਗਏ ਹੁਣ ਤਾਂ ਪਿਆ ਆ ਲੱਖਾਂ ਦੀ ਲੋਕ ਜਾ ਰਹੇ ਆ ਕਿਉਂਕਿ ਸਹੂਲਤਾ ਸਰਕਾਰ ਦਵੇ ਜਿਆਦਾ ਹੁਣ ਤਾਂ ਟ੍ਰੇਨ ਵੀ ਸ਼੍ਰੀਨਗਰ ਤੋਂ ਸ਼ੁਰੂ ਹੋ ਜਾਣੀ ਹੈ ਜੰਮੂ ਤੋਂ ਉਹ ਵੀ ਪ੍ਰਧਾਨ ਮੰਤਰੀ ਜੀ ਨੇ ਬੜੇ ਅਪਾਇ ਕੀਤੇ ਆ ਸ਼੍ਰੀਨਗਰ ਜੰਮੂ ਲਈ ਪਰ ਜਿਹੜਾ ਇਹ ਹਮਲਾ ਹੋਇਆ ਹੈ ਬਹੁਤ ਹੀ ਨਿੰਦਰੀ ਹੈ ਜੀ ਇਹਦੀ ਗੱਲ ਕਰੀਏ ਪਰਾਂ ਦੀ ਤੁਸੀਂ ਤਾਪਰ ਸਾਹਿਬ ਉਦੋਂ ਦਾ ਸਮਾਲ ਕੇ ਰੱਖਿਆ ਹੋਇਆ ਤੁਸੀਂ ਇਹ ਜੀ ਮੈਂ ਜਦੋਂ ਜਿਹੜੇ ਸਾਧੂ ਸੰਤ ਸੀ ਨਾ ਉਹਨਾਂ ਲਈ ਮੈਂ ਇਥੋਂ ਚਾਹ ਪੱਤੀ ਪਾਣੀ ਦਾ ਇੰਤਜ਼ਾਮ ਕਰਕੇ ਮੈਂ ਕਈ ਸਾਲਾਂ ਜਾਂਦਾ ਉਹ ਮੇਰੀ ਮੇਰੇ ਕੋਲ ਉਹਨੂੰ ਆਪਣੇ ਕੋਲ ਹੀ ਬਿਠਾ ਲੈਂਦੇ ਸੀ ਸਾਰੀ ਰਾਤ ਮੈਂ ਉਹਨਾਂ ਕੋਲ ਰਹਿੰਦਾ ਸੀ ਪਰ ਉਹ ਜਿਹੜਾ ਗੱਲਾਂ ਵੀ ਸੀ ਡਰੰਕਾ ਦੇ ਵਿੱਚ ਉਹ ਉੱਤੇ ਛੰਨ ਚ ਹੀ ਗਿੰਦੇ ਸੀ ਬਿਲਕੁਲ ਸ਼ਿਵਲਿੰਗ ਦੇ ਨਾਲ ਹੀ ਛੰਨ ਬਣੀ ਹੁੰਦੀ ਸੀ ਔਰ ਇੱਕ ਦਿਨ ਰਾਤ ਨੂੰ ਮੈਨੂੰ 12 ਵਜੇ ਉਹਨਾਂ ਨਿੰਬੂ ਪਾਣੀ ਚਾਹ ਪੀਤੀ ਅਸੀਂ ਸਾਰਿਆਂ ਨੇ ਉਹ ਟਰੰਕ ਜਦੋਂ ਗਿਨਣ ਲੱਗੇ ਤੁਸੀਂ ਮੰਨੋਗੇ ਪੰਜ ਟਰੰਕ ਸੀਗੇ ਜਦੋਂ ਪਹਿਲਾ ਟਰੰਕ ਉਹਨਾਂ ਨੇ ਖੋਲ੍ਹਿਆ ਮੈਨੂੰ ਕਹਦੇ ਤੁਸੀਂ ਸਾਡਾ ਮਦਦ ਕਰੋ ਇਹ ਗਿਨੋ ਪਹਿਲਾ ਟਰੰਕ ਸ਼ਿਵਲਿੰਗ ਮੇਰੇ ਹੱਥ ਆਇਆ ਤ੍ਰਿਸ਼ੂਲ ਆਇਆ ਮੈਨੂੰ ਪਤਾ ਨਹੀਂ ਕਰੰਟ ਲੱਗਿਆ ਮੈਂ ਬੰਦ ਕਰਤਾ ਕਿ ਮੈਂ ਇਹ ਜੀ ਮੈਂ ਇਹ ਨਹੀਂ ਗਿਣ ਸਕਦਾ ਇਹ ਸਾਧੂ ਸੰਤਾ ਸਮਾਜ ਦਾ ਹੀ ਕੰਮ ਹੈ ਸਾਧੂ ਸੰਤਾਂ ਦਾ ਜਿਹੜੇ ਕਿ ਭੋਲੇ ਦੇ ਭਗਤੀ ਹੈ ਅਸੀਂ ਤਾਂ ਇੱਕ ਤੁਛ ਬੰਦੇ ਆ ਤੁਸੀਂ ਗਿਨੋ ਔਰ ਉਸ ਵੇਲੇ 2.5 ਲੱਖ ਰੁਪਈਆ ਇੱਕ ਰਾਂਚੋਂ ਨਿਕਲਿਆ ਸੀ ਵਿਦਾਉ ਸੋਨੇ ਦੀਆਂ ਚੈਨਾ ਹੋਰ ਬੜਾ ਸਬਾਰ ਪੰਜ ਰਾਂਚ ਗिने ਸੀ ਉਸ ਤੋਂ ਦੌਰਾਨ ਦੇ ਵਿੱਚ 3 ਵਜੇ ਮੈਂ ਬਾਹਰ ਆ ਗਿਆ ਚਾਰ ਮਿਲਟਰੀ ਅਫਸਰ ਥੱਲੇ ਸੀਗੇ ਮੈਂ ਸ਼ਿਵਲਿੰਗ ਦੇ ਬਹਿ ਗਿਆ ਅੱਧਾ ਘੰਟਾ ਸ਼ਿਵਲਿੰਗ ਤੇ ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦ ਲਗਾਇਆ ਡ్రਾਈ ਫਰੂਟ ਦਾ ਸਾਰਾ ਲੋਕਾਂ ਨੂੰ ਵੰਡਿਆ ਤੁਸੀਂ ਦੇਖੋਗੇ ਚਾਰ ਪੌਣੀਆਂ ਚੜ੍ਹ ਕੇ ਹੁਣ ਤਾਂ ਜੰਗਲਾ ਲੱਗ ਗਿਆ ਉੱਥੇ ਸ਼ਿਵਲਿੰਗ ਤੋਂ ਬਾਅਦ ਮਾਂ ਪਾਰਵਤੀ ਦੀ ਜੂਨੀ ਬੰਦੀ ਹੈ ਲਾਲੀ ਹਮ ਪਾਰਮ ਦੀ ਜੂਨੀ ਬੰਦੀ ਹੈ ਉਸ ਤੋਂ ਬਾਅਦ ਗਣੇਸ਼ ਜੀ ਬੰਦੇ ਆ ਉਸੇ ਲਾਈਨ ਤੇ ਇਦਾਂ ਤੁਸੀਂ ਦੇਖੋਗੇ ਫੋਟੋ ਮੈਂ ਤੁਹਾਨੂੰ ਦਿਖਾਉਂਦੀ ਆ ਸ਼ਿਵਲਿੰਗ ਦੀ ਫੋਟੋ ਦਿਖਾਉਂਦੀ ਜੂਨੀ ਦੀ ਵੀ ਫੋਟੋ ਦਿਖਾਉਂਦੀ ਜਿਹੜੀ ਬਰਫ਼ ਤੇ ਬੰਦੀ ਹੈ ਔਰ ਜਿਹੜੇ ਗਣੇਸ਼ ਜੀ ਬੰਦੇ ਆ ਉਹ ਵੀ ਬਰਫ਼ ਦੇ ਵਿੱਚ ਬੰਦੇ ਆ ਇਹਨਾਂ ਚੀਜ਼ਾਂ ਦਰਸ਼ਨ ਹੁਣ ਵੀ ਹੁੰਦੇ ਲੋਕਾਂ ਨੂੰ ਕੀ ਹੁਣ ਕੱਟ ਗਿਆ ਮਤਲਬ ਕਿ ਲੋਕ ਦੇਖੋ ਜੀ ਮੈਂ ਤਾਂ 2000 ਤੱਕ ਜਾਂਦਾ ਰਿਹਾ ਉਦੋਂ ਤੱਕ ਤਾਂ ਸਾਨੂੰ ਦਰਸ਼ਨ ਹੁੰਦੇ ਸੀ ਇਦਾਂ ਹੀ ਹਮ ਹੁਣ ਜੇ ਲੋਕ ਜਿਹੜੇ ਜਾਂਦੇ ਹੁੰਦੇ ਹੋਂ ਤਾਂ ਅੰਦਰ ਜੰਗਲਾ ਵੀ ਲੱਗ ਗਿਆ ਸ਼ੀਸ਼ਾ ਵੀ ਲੱਗ ਗਿਆ ਹੁਣ ਤਾਂ ਦੂਰਦਰਸ਼ਨ ਹੁੰਦੇ ਕਿਉਂਕਿ ਹੈਲੀਕਾਪਟਰ ਜਾਂ ਲੱਗ ਗਿਆ ਸੀ ਬਿਲਕੁਲ نیچے ਮਤਲਬ ਉੱਥੋਂ ਪਿਆਗ ਪੌੜੀਆਂ ਚੜਦੇ ਉਹ ਸ਼ਿਵਲਿੰਗ ਦੇ ਜਦੋਂ ਟਲ ਜਾਂਦਾ ਜਦੋਂ ਆਪਣੇ ਤੁਸੀਂ ਦੇਖੋਗੇ ਹੈਲੀਕਾਪਟਰ ਜਾਂਦਾ ਉਹਦੀ ਹਵਾ ਨਾਲ ਹੀ ਨਾ ਸ਼ਿਵਲਿੰਗ ਦੀ ਕਟਣੀ ਸ਼ੁਰੂ ਹੋ ਜਾਂਦੀ ਹੈ ਲੋਪ ਹੋਣਾ ਸ਼ੁਰੂ ਹੋ ਜਾਂਦਾ ਇਸ ਕਰਕੇ ਉਹਨਾਂ ਨੇ ਜਿਹੜਾ ਹੈਲੀਕਾਪਟਰ ਹੈ ਥੋੜਾ ਘਟਾਤਾ ਔਰ ਸ਼ਿਵਲਿੰਗ ਜਿੱਥੇ ਬੰਦ ਹੈ ਉਥੇ ਸ਼ੀਸ਼ਾ ਲਗਾਤਾ ਔਰ ਪਹਿਲੋ ਗੇਟ ਸੀਗਾ ਉਹਨੂੰ ਉਥੇ ਸ਼ੀਸ਼ਾ ਲਾਤਾ ਲੋਕ ਦੂਰੋਦਰਸ਼ਨ ਕਰ ਸਕਦੇ ਆ ਨਾ ਕਿ ਸਾਹਮਣੇ ਆਮਨੇ ਕਰ ਸਕਦੇ ਆ ਕਿ ਜਿੱਦਾਂ ਹੁਣ ਅਸੀਂ ਜਾ ਕੇ ਅੰਦਰ ਮੱਥਾ ਟੇਕ ਲੈਂਦੇ ਸੀ ਕੋਈ ਰੋਕ ਟੋਕ ਨਹੀਂ ਸੀ ਸਾਨੂੰ ਕਿਉਂਕਿ ਕਈ ਸਾਲ ਹੋ ਗਏ ਜੇ ਬੱਕਰਵਾਜੀ ਨੇ ਰਸਤਾ ਲਾਇ ਉਹ ਵੀ ਜਾਣਦੇ ਸੀ ਸਾਧੂ ਸੰਸ ਵੀ ਜਾਣਦੇ ਸੀ ਹੁਣ ਤਾਂ ਮੈਂ 2000 ਤੋਂ ਬਾਅਦ ਗਿਆ ਨਹੀਂ ਮੈਂ ਇੱਕ ਹੋਰ ਗੱਲ ਦੱਸਣਾ ਚਾਹਨਾ 96 ਜਦੋਂ ਗਰੇਜ਼ੀਅਰ ਫਟਿਆ ਮੈਂ ਆਪਣੀ ਦੱਸ ਰਿਹਾ ਕਿ ਮੈਂ 18 ਵਾਰ ਦਰਸ਼ਨ ਕਰ ਚੁੱਕਾ ਹਾਂ ਜਦੋਂ 97 ਜਿਵੇਂ ਹੈ ਗਿਆ ਮੇਰੇ ਕੋਲ ਜੋ ਜਿਹੜੇ ਨਾਸਿਕਾਂ ਦੇ ਬਾਲਟਾਲ ਚੱਲਦੇ ਬਾਲਟਾਲ ਦੇ ਵਿੱਚ ਸਾਨੂੰ ਸ਼੍ਰੀਨਗਰ ਤੋਂ ਸੋਨਮਰ ਦੇ ਵਿੱਚ ਦੋ ਅਟੈਕ ਹੋਏ ਸਾਡੇ ਤੇ ਰਾਕਟ ਲਾਂਚਰਾਂ ਦਾ ਫਿਰ ਅਸੀਂ ਨਿਕਲ ਗਏ ਕਿਉਂਕਿ ਬੋਲੇ ਨਾ ਦਾ ਨਾਂ ਲੈ ਕੇ ਜਿਹੜਾ ਬੰਦਾ ਜਾਊਗਾ ਬੋਲੇ ਦਾ ਆਪੀ ਧਿਆਨ ਰੱਖੂਗਾ ਜੀ ਉਸ ਤੋਂ ਬਾਅਦ ਜਦੋਂ ਪਹੁੰਚਦੇ ਆ ਦਰਸ਼ਨ ਕਰਕੇ ਅਸੀਂ ਵਾਪਸ ਆ ਜਾਂਦੇ ਹਾਂ ਦੋਸਤੋ 97 ਤੋਂ ਬਾਅਦ ਸਾਨੂੰ ਹੁਕਮ ਨਹੀਂ 98 ਤੋਂ ਬਾਅਦ ਹੁਕਮ ਹੋਇਆ ਕਿ ਬੋਲੇਨਾਥ ਦੇ ਦਰਸ਼ਨ ਕਰੇ ਕਿਉਂ ਕਿ ਇਸੀ ਬੋਲੇਨਾਦੀ ਸਿਰ ਤੋਂ ਟਾਪੀ ਕੇ ਗਏ ਮੱਥਾ ਟੇਕਣ ਇਸ ਕਰਕੇ ਸਾਨੂੰ ਸਜ਼ਾ ਮਿਲੀ ਹੈ ਮੈਂ ਫਿਰ ਲੋਕਾਂ ਨੂੰ ਅਪੀਲ ਕਰਦਾ ਜੇ ਸਹੀ ਰਸਤਾ ਹੈ ਤਾਂ ਪੈਲਗਾਮ ਤੋਂ ਅਮਰਨਾਥ ਜਾਤਾਂ ਨਾ ਕਿ ਬਾਲਟਾ ਤੋਂ ਤੁਸੀਂ ਆਪ ਦੇਖੋ ਤੁਸੀਂ ਘਰ ਚ ਬੈਠੇ ਹੋ ਥੋੜੇ ਬਜ਼ੁਰਗ ਵਾਲ ਖੁੱਲੇ ਹੋਣ ਤੇ ਤੁਸੀਂ ਉਹਨਾਂ ਦੇ ਸਿਰ ਤੇ ਪੈਰ ਰੱਖੋਗੇ ਤੁਹਾਨੂੰ ਦੁੱਖ ਨਹੀਂ ਹੋਊਗਾ ਜਿਹੜੇ ਜਿਨ੍ਹਾਂ ਦੇ ਸਿਰ ਤੇ ਰੱਖਿਆ ਹੋਊਗਾ ਉਹਨਾਂ ਨੂੰ ਦੁੱਖ ਨਹੀਂ ਹੋਊਗਾ ਇਸ ਕਰਕੇ ਮੇਰੀ ਤਾਂ ਅਪੀਲ ਬੇਨਤੀ ਰਿਕੁਐਸਟ ਸਮਝ ਲਓ ਬੋਲੇ ਦਾ ਪਗਤੋਂ ਕਰਕੇ ਸਮਝ ਲਓ ਬੋਲੇ ਨਾ ਦੇ ਦਰਸ਼ਨ ਤੁਸੀਂ ਕਰੋਗੇ ਮੈਂ ਕਹਿੰਦਾ ਤੁਸੀਂ ਖੁਸ਼ਹਾਲੀ ਦੇ ਦਰਸ਼ਨ ਕਰੋਗੇ ਕਿਉਂਕਿ ਉਹ ਰਸਤਾ ਮੈਨੂੰ ਤਾਂ ਨਹੀਂ ਜੱਜਿਆ ਕਿਉਂਕਿ ਮੈਨੂੰ 20 ਸਾਲ ਜਾਣ ਤੋਂ ਬਾਅਦ ਦੁਆਰਾ ਮੌਕਾ ਹੀ ਨਹੀਂ ਦਿੱਤਾ ਬੋਲੇ ਨਾ ਦੇ ਕਿ ਤੁਸੀਂ ਦਰਸ਼ਨ ਕਿਉਂ ਕੀ ਮੇਰੇ ਮੈਂ ਉਹਨਾਂ ਦੇ ਜਟਾਂ ਤੋਂ ਟੱਪ ਕੇ ਗਿਆ ਸੀ ਮੱਥਾ ਟੇਕ ਹੂੰ ਇਹਨੂੰ ਬੜਾ ਸਾਹਮ ਕੇ ਰੱਖਿਆ ਹੈ ਦੀ ਸੇਵਾ ਕਿਵੇਂ ਕਰਦੇ ਹਾਂ ਜੀ 30 ਸਾਲ ਹੋ ਗਿਆ ਜੀ ਇਹਨਾਂ ਨੂੰ ਇਹਦਾ ਮੱਥਾ ਟੇਕਦਿਆਂ ਸੀ ਕਿਉਂਕਿ ਜਿਹੜੇ ਕਬੂਤਰਾਂ ਦਾ ਜੋੜਾ ਸੀ ਉਹਨਾਂ ਨੇ ਕਥਾ ਸੁਣੀ ਹੈ ਬੋਲੇਨਾਥ ਦੀ ਕਿਉਂ ਮਾ ਪਾਰਵਤੀ ਮਾਤਾ ਦਾ ਸੋ ਗਏ ਇਹ ਇਹ ਅਮਰ ਹੋ ਗਏ ਇਹ ਅੱਜ ਤੱਕ ਵੀ ਅਮਰ ਹੈ ਅੱਜ ਤੱਕ ਵੀ ਉੱਥੇ ਘੁੰਮਦੇ ਆ ਪਰ ਸਾਨੂੰ ਉਦੋਂ ਕੁਦਰਤੀ ਹੱਥ ਚ ਆਏ ਜਦੋਂ ਸ਼ਿਵ ਬੋਲੇਨਾਥ ਦੇ ਦਰਸ਼ਨ ਅੰਦਰੋਂ ਮੈਂ ਕਰਕੇ ਨਿਕਲੇ ਹਾਂ ਉਸੇ ਨਾਲ ਹੀ ਹੈ ਜੰਗਲੇ ਦੇ ਕੋਲ ਹੀ ਖੜਾ ਮੈਂ ਉੱਤਰ ਆਇਆ ਜੋੜਾ ਆਇਆ ਦੋਨਾਂ ਦਾ ਉਹ ਪਰ ਮੇਰੇ ਹੱਥ ਚ ਆਇਆ ਜਦਲੇ ਜਦੋਂ ਕਿਰੇ ਮੈਂ ਉੱਪਰ ਨਿਗਾਹ ਮਾਰੀ ਤੇ ਮੇਰੇ ਪਰ ਹੱਥ ਆਇਆ ਤੇ ਮੈਂ ਉਹਨਾਂ ਨੂੰ ਸਾਹਮਣੇ ਰੱਖਿਆ 30 ਸਾਲ ਹੋ ਗਏ ਨੂੰ ਵੀ ਸਾਹਮਣੇ ਹੁਣ ਜਾਣ ਦੀ ਇੱਛਾ ਹੁੰਦੀ ਜੀ ਉੱਥੇ ਜਾਣ ਦੀ ਬੜੀ ਇੱਛਾ ਹੈ ਪਰ ਜਿਹੜੇ ਸਰਕਾਰਾਂ ਦੇ ਇਹ ਸਿਸਟਮ ਬਣਾਏ ਉਹ ਗਲਤ ਹੈ ਦੇਖੋ ਮੈਂ ਮੇਰੇ ਕੋ ਬੜੇ ਬੰਦੇ ਆਂਦੇ ਐ ਇੱਥੇ ਜੀ ਸਾਡੂ ਜੀ ਉਹ ਬੈਂਕ ਚ ਸਾਨੂੰ ਆ ਲੈ ਦਿਓ ਜੀ ਉੱਥੇ ਅੰਗੂਠੇ ਲੱਗਦੇ ਐ ਇਹ ਗਲਤ ਹੈ ਇਹ ਸਾਡਾ ਜਿਨ੍ਹਾਂ ਨੇ ਸ੍ਰਿਸ਼ਟੀ ਜਿਹੜੀ ਚਾਹੀ ਉਹ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਆ ਜਾਂ ਅਸੀਂ ਉੱਥੇ ਉੱਤੇ ਕੋਈ ਉਹਨਾਂ ਦੇ ਕੋਈ ਗਲਤ ਕੰਮ ਕਰਨ ਜਾ ਰਹੇ ਆ ਉਹਨਾਂ ਲਈ ਸਾਨੂੰ ਬੈਂਕਾਂ ਤੋਂ ਵੀ ਅੰਗੂਠੇ ਲਗਾਓ ਪੈਸੇ ਜਮ੍ਹਾਂ ਕਰਾਓ ਸਿਵਲ ਹਸਪਤਲੋਂ ਤੁਸੀਂ ਉਹ ਸਰਟੀਫਿਕੇਟ ਲਓ ਇਹ ਗਲਤ ਹੈ ਇਹ ਸਰਕਾਰਾਂ ਨੂੰ ਇਹਨਾਂ ਚਾਹੀਦਾ ਹੈ ਇਹ ਤਾਂ ਰਸਤਾ ਖੋਲ ਦੇਣ ਬਿਲਕੁਲ ਕੋਈ ਜਾਵੇ ਆਵੇ ਇਦਾਂ ਦਾ ਕੰਮ ਹੋਣਾ ਚਾਹੀਦਾ ਹੈ ਬੋਲੇਨਾਥ ਦੇ ਭਗਤ ਸਾਰੇ ਸਾਡੇ ਹਿੰਦੁਸਤਾਨ ਕੀ ਵਰਲਡ ਚ ਫੈਲੇ ਹੋਏ ਬੋਲੇਨਾਥ ਸੈਲਾਨੀ ਬੜੇ ਆਂਦੇ ਆ ਉੱਥੇ ਜਦੋਂ ਅਸੀਂ ਜਾਂਦੇ ਸੀ ਕਨਵੇ ਚਲਦੀ ਸੀ ਚਾਰ ਮਿਲਟਰੀ ਗੱਡੀਆਂ ਅਗੇ ਚਾਰ ਪਿੱਛੇ ਔਰ ਸਟੇਨ ਗਏ ਨਾ ਉਹਨਾਂ ਨੇ ਤਾਨੀਏ ਕੋਈ ਹਮਲਾ ਹੋ ਜਵੇ ਸਾਡੇ ਤੇ ਦੋ ਵਾਰੀ ਹਮਲੇ ਹੋਏ ਆ ਪਰ ਰਾਕਟ ਲਾਂਚਰ ਕੁਦਰਤੀ ਸਾਡੇ ਗੱਡੀਆਂ ਦੇ ਵਿੱਚੋਂ ਨਿਕਲ ਗਿਆ ਪਰ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਕਿਹੜਾ ਹਮਲਾ ਕਰਕੇ ਚਲੇ ਜਾਂਦੇ ਨੇ ਇਹ ਹਮਲਾ ਦੇਖੋ ਜੀ ਹੁਣ ਕਨਵੇ ਤਾਂ ਜਾਂਦੀ ਨਹੀਂ ਲੋਕੀ ਇੱਥੋਂ ਪਾ ਕੇ ਚਲੇ ਜਾਂਦੇ ਆ ਗਾਰਾਂ 'ਚ ਕਈ ਤਾਂ ਲੋਕ ਪਹਿਲਾਂ ਚਲ ਜਾਂਦੇ ਆ ਉਹ ਧਿਆਨ ਨਹੀਂ ਕਰਦੇ ਉਹ ਭੋਲੇ ਦੇ ਭਗਦੇ ਭੋਲੇ ਦਾ ਨਾਮ ਲੈ ਕੇ ਜਾਂਦੇ ਆ ਉਹ ਦਰਸ਼ਨ ਕਰਕੇ ਆਉਂਦੇ ਆ ਪਰ ਜਿਹੜਾ ਚਲਾਨੀ ਉੱਥੇ ਜਾਂਦੇ ਆ ਉਹ ਤਾਂ ਆਪਣੀ ਦੇਖੋ ਸ਼੍ਰੀਨਗਰ ਵਰਲਡ ਦਾ ਸਭ ਤੋਂ ਵਧੀਆ ਜਗਾ ਸ਼੍ਰੀਨਗਰ ਤੁਸੀਂ ਉੱਥੋਂ ਦੇਖੋਗੇ ਇੱਕ ਰਸਤੇ 'ਚ ਪਹਿਲਾਂ ਉਹਦਾ ਚਾਰ ਮੇਰਾ ਆਂਦਾ ਤੁਸੀਂ ਉਹਦੇ ਡਾਲੀ ਕਹਿੰਦੇ ਡਾਲੇ ਉਸ ਤੋਂ ਬਾਅਦ ਚਾਰ ਬਾਗ ਆਂਦੇ ਆ ਸ਼ਾਲੀਮਾਰ ਨਿਸ਼ਾਤ ਗਾਰਡਨ ਆਂਦੇ ਆ ਜਿੱਦੇ ਇੱਕ 뮤지컬 ਨਾਈਟਾਂ ਚੱਲਦੀਆਂ ਸੀ ਉਦੋਂ ਹੁਣ ਪਤਾ ਨਹੀਂ 2000 ਤੋਂ ਬਾਅਦ ਅਸੀਂ ਤੱਕ ਗਏ ਨਹੀਂ ਕਿਦਾਂ ਦਾ ਮਾਹੌਲ ਹੈ ਕਿਦਾਂ ਦਾ ਨਹੀਂ ਬੜੇ ਲੋਗ ਉਦੋਂ ਹੈਲਪਫੁਲ ਹੁੰਦੇ ਸੀ ਤੁਸੀਂ ਪੈਲਗਾਮ ਚੱਲ ਜਾਓ ਉੱਥੇ ਦੇ ਮੇਨ ਦੋ ਵਰਡ ਹੈ ਜਿਹੜੇ ਕਿ ਮੈਨੂੰ ਕਈ ਵਾਰੀ ਯਾਦ ਆਉਂਦੇ ਆ ਜੇ ਕਿਸੇ ਨੂੰ ਬੁਲਾਣਾ ਹੋਵੇ ਨਾ ਆਪਾਂ ਓਏ ਇੱਧਰ ਆਓ ਇੱਥੇ ਦੇ ਲੋਗ ਤਾਂ ਕਹਿੰਦੇ ਆ ਭਰਾ ਜੀ ਇੱਧਰ ਆਈਓ ਉੱਥੇ ਇਹ ਬਾਈ ਇਹ ਵਸਾ ਹੈ ਇਹ ਵਸਾ ਦਾ ਮਤਲਬ ਉਹਨੂੰ ਬੁਲਾਣਾ ਇਹ ਖੁਸ਼ਬਤ ਬਾਰੇਸ਼ੂ ਉਹ ਕਹਿੰਦਾ ਕੀ ਹਾਲ ਹੈ ਪਰਿਵਾਰ ਠੀਕ ਹੈ ਬਾਲ ਬੱਚੇ ਠੀਕ ਹੈ ਉਹਦਾ ਮਤਲਬ ਹੈ ਖੁਸ਼ ਪਰ ਬਾਰੇਸ਼ੂ ਹੂੰ ਮੈਂ ਇਹ ਵਰਡ ਕੋ ਸਿੱਖ ਗਿਆ ਸੀ ਕਈ ਸਾਲ ਮੈਂ ਜਾਂਦਾ ਰਿਹਾ ਮਹੀਨਾ ਮਹੀਨਾ ਵੀ ਰਹਿੰਦਾ ਰਿਹਾ ਪਰ ਬੜਾ ਅਚੰਭਾ ਮਾਹੌਲ ਹੁੰਦਾ ਸੀ ਪਰ ਸ਼੍ਰੀਨਗਰ ਵਰਗਾ ਵਰਡ ਦੇ ਵਿੱਚ ਜਗ੍ਹਾ ਨਹੀਂ ਜੇ 1 ਮਹੀਨਾ ਵੀ ਬੰਦਾ ਉੱਥੇ ਘੁੰਮਣ ਜਾਵੇ ਤਾਂ 1 ਮਹੀਨਾ ਵੀ ਘਟ ਹੈ ਕਿਉਂ ਪਹਿਲਗਾਮ ਸੋਨਮਰ ਦਿਲ ਡਲ ਬੜਾ ਖੁਸ਼ ਹੈ ਦੇਖਣ ਨੂੰ ਉੱਥੇ ਲੋਕ ਸਲਾਨੀ ਤਾਂ ਹੀ ਦਾ ਸ਼੍ਰੀਨਗਰ ਜਾਂਦੇ ਸੀ ਕਿ ਸਲਾਨੀ ਉੱਥੇ ਜਿਹੜੇ ਵਿਆਹ ਸ਼ਾਦੀਆਂ ਵਾਲੇ ਜੋੜਾ ਜਾਂਦਾ ਸੀ ਉੱਥੇ 15-15 20 ਦਿਨਾਂ ਦੇ ਸੀ ਐਦਾਂ ਦਾ ਮਾਹੌਲ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੇ 370 ਤੋੜ ਕੇ ਬੜਾ ਅੱਛਾ ਕੰਮ ਕੀਤਾ ਅੱਛਾ ਤਾਂ ਪਰ ਸਭ ਜਿਹੜੇ ਲੋਕ ਹੁਣ ਜਾ ਰਹੇ ਜਿਹੜੇ ਸਲਾਨੀ ਜਿਹੜੇ ਭਗਤ ਜਾ ਰਹੇ ਆ ਤੁਸੀਂ ਪੁਰਾਣੇ ਜਾਂਦੇ ਰਹੇ ਹੋ ਤੁਹਾਨੂੰ ਪਤਾ ਕਿੱਥੇ ਕਿਦਾਂ ਕਿਵੇਂ ਦਰਸ਼ਨ ਕਰਨਾ ਤੇ ਹੁਣ ਦੇ ਲੋਕਾਂ ਨੂੰ ਗਾਈਡੈਂਸ ਹੈ ਨਹੀਂ ਉਹਨਾਂ ਨੂੰ ਪਤਾ ਹੈ ਨਹੀਂ ਜਿਹੜੇ ਜਾ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਕਿਵੇਂ ਜਾਉਣਾ ਕਿੱਥੇ ਦਰਸ਼ਨ ਕਰਨਾ ਹੈਗਾ ਕਿੱਥੇ ਸ਼ਰਦਾਪੁਰ ਦੇਖੋ ਜੀ ਮੈਂ ਸ਼ਰਦਾਪੁਰ ਤਾਂ ਮੇਰੀ ਤਾਂ ਫੇਰ ਬੇਨਤੀ ਹੈ ਸ਼ਿਵ ਭਗਤਾਂ ਨੂੰ ਜਿਹੜਾ ਰਸਤਾ ਬੋ ਮਾਪਾਤਾ ਪਰਵਰੀ ਨੂੰ ਲੈ ਕੇ ਗਏ ਸੀ ਉਸੇ ਰਸਤੇ ਜਾਓਗੇ ਤਾਂ ਬਹੁਤ ਹੀ ਖੁਸ਼ਾਲ ਤੇਜ ਸਾਡਾ ਬਣਿਆ ਔਰ ਬਨੂ ਬਣੂਗਾ ਜਿਹੜੇ ਵੀ ਯਾਤਰੀ ਉੱਥੇ ਮੱਥਾ ਟੇਕ ਕੇ ਆਂਦੇ ਉਹ ਵੀ ਖੁਸ਼ਾਲ ਹੋਣਗੇ ਪਰ ਕਈ ਲੋਕ ਸੈਰਗਾ ਕਰਕੇ ਜਾਂਦੇ ਆ ਜੀ ਸੈਰਗਾ ਲਈ ਤਾਂ ਹੋਰ ਬੜੀ ਜਗ੍ਹਾ ਹੈਗੀ ਸੈਰਗਾ ਲਈ ਮੈਸੂਰ ਚਲ ਜਾਓ ਉੱਟੀ ਚਲ ਜਾਓ ਸੈਰਗਾ ਲਈ ਬਹੁਤ ਜਗ੍ਹਾ ਪਰ ਇੱਥੇ ਜਾਣਾ ਸ਼ਰਧਾ ਨਾਲ ਬੋਲੇ ਦੇ ਪਗ ਜਿਹੜੇ ਜਾਂਦੇ ਆ ਉਹ ਸ਼ਰਧਾ ਨਾਲ ਹੀ ਜਾਣ ਧਿਆਨ ਕਿਹੜੀ ਚੀਜ਼ ਦਾ ਰੱਖਣਾ ਇਹ ਖਾਸ ਤੌਰ ਤੇ ਦੱਸੋ ਖਾਸ ਚੀਜ਼ ਦਾ ਬੋਲੇ ਦਾ ਨਾਮ ਬਸ ਜੇ ਕਾਰਾ ਬੋਲੇ ਨਾ ਦਾ ਉਹ ਮੋਲੇ ਬੰਬ ਬੰਬ ਬੋਲੇ ਲੋਕੀ ਜੀ ਜਿਹੜੇ ਬਜ਼ੁਰਗ ਜਾਂਦੇ ਹਨ ਕੋੜੇ ਹੁੰਦਾ 70 ਸਾਲ ਤੋਂ ਬਾਅਦ ਕੋਈ ਬੰਦੇ ਬਹੁਤ ਘਟ ਜਾ ਰਹੇ ਆ ਕਿਉਂ ਅੱਗੇ ਬੈਂਗੀਆਂ ਦੇ ਵਿੱਚ 500000 ਚ ਲੈ ਜਾਂਦੇ ਸੀ ਕੋੜਾ ਅਸੀਂ 200 ਰੁਪਏ ਦਾ ਕਰਦੇ ਸੀ ਜਿਹੜਾ ਕਿ ਸਾਨੂੰ 200 ਜਾਂ 200 ਆਨ ਲੈ ਲੈਂਦਾ ਸੀ ਫਿਰ ਉਸ ਤੋਂ ਬਾਅਦ 90 ਤੋਂ ਬਾਅਦ ਉਹਨਾਂ ਨੇ 500 ਕਰਤਾ ਜੇ 2 1995 96 ਚ 1200 ਰੁਪਏ ਕਰਾੜਤਾ ਆਨ ਜਾਂ ਔਰ ਇੱਥੋਂ ਲੈ ਕੇ ਜਾਂਦੇ ਸੀ ਉੱਥੇ ਆਪਣੇ ਪਹਾੜਾਂ ਚ ਘੁੰਮ ਫਿਰਗੇ ਫਿਰ ਵਾਪਸ ਲੈ ਕੇ ਆਂਦੇ ਸਾਨੂੰ ਸ਼ਾਮ ਨੂੰ ਅਗਲੇ ਦਿਨ ਵੀ ਲੈ ਕੇ ਆਂਦੇ ਸੀ ਉਹਨਾਂ ਦਾ ਬਰਨੋਟ ਬੜੇ ਅੱਛੇ ਸੀ ਬੰਦੇ ਜਿਹੜੇ ਘੋੜਸਵਾਰ ਸੀਗੇ ਬੜੇ ਅੱਛੇ ਬੜੀ ਸੇਵਾ ਕਰਦੇ ਸੀ ਕੋਈ ਗਲਤ ਵਾਰ ਨਹੀਂ ਕਰਦੇ ਸੀ ਪਰ ਉੱਥੇ ਦੇ ਹਾਲਾਤ ਕਰਨ ਵਾਲੇ ਆਈਐਸਆਈ ਸ਼੍ਰੀਨਗਰ ਜਿਹੜੇ ਪਾਕਿਸਤਾਨ ਦੇ ਜਿਹੜੇ ਬਣੇ ਹੋਏ ਐ ਇਹਨਾਂ ਦੀ ਮੈਂ ਕਹਿੰਨਾ ਰਾਸ਼ਟਰਪਤੀ ਪ੍ਰਧਾਨ ਮੰਤਰੀ ਉਹਨੇ ਐਸਾ ਸਭਾ ਸਖਾਂ ਕਿ ਅਗੇ ਨੋ ਕੋਈ ਕਾਰਵਾਈ ਨਾ ਕਰ ਸਕੇ ਜੰਮੂ ਕਸ਼ਮੀਰ ਦੇ ਵਿੱਚ ਨਾ ਕਿ ਹੁਣ ਦੇਖੋ ਸਾਡੇ ਪੰਜਾਬ ਚ ਗ੍ਰੇਨੇਡ ਬੈਨੇ ਸ਼ੁਰੂ ਹੋ ਗਏ ਬਹੁਤ ਹੀ ਹਾਲਾਤ ਖਰਾਬ ਹੋ ਰਹੇ ਆ ਅਪਾ ਇਹਦਾ ਜਵਾਬੀ ਪਾਕਿਸਤਾਨ ਨੂੰ ਦੇਣਾ ਪੈਗਾ ਕਿਉਂਕਿ ਇਹਨੇ ਪਿੱਛੇ ਨਹੀਂ ਹਟਣਾ ਇਹ ਆਪਣੇ ਟ੍ਰੇਨਿੰਗ ਦਿੰਦਾ ਉੱਥੇ ਆਈਐਸਆਈ ਔਰ ਜਿੰਨੇ ਵੀ ਇੱਥੇ ਉਹ ਗਰਵਾਦੀਆਂ ਦੇ ਉਹ ਬਣੇ ਸਟੇਸ਼ਨ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ ਨੌਜਵਾਨ ਬੱਚਿਆਂ ਨੂੰ ਬਗਲਾ ਕੇ ਇੱਥੇ ਭੇਜਦੇ ਆ ਹੁਣ ਦੇਖੋ ਕਿੰਨੇ ਹੁਣ ਵਿਧਾਨ ਸਭਾ ਸਾਡੇ ਦੇ ਕੋਲ ਸਵਾਲ ਉੱਠ ਗਿਆ ਪ੍ਰਤਾਪ ਸਿੰਘ ਆਜਵਾ ਨੇ ਕਹਿਤਾ ਪੰਜਾਬ ਬੰਬ ਆਏ ਉਹ ਕਿਉਂ ਗਿਆ ਉਹਨੇ ਕਹਿਣਾ ਨਹੀਂ ਚਾਹੀਦਾ ਉਹਨੂੰ ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਉਲਟਾ ਸੀਐਮ ਨਾਲ ਮਿਲ ਕੇ ਉਹਨਾਂ ਨੂੰ ਤਹਿਕੀਕਾਤ ਕਰਾਣੀ ਚਾਹੀਦੀ ਹੈ ਕਿ ਬਾਕੀ ਬੰਬ ਕਿਤੇ ਹੋਰ ਨਾ ਫਟ ਸਕੇ ਗ੍ਰੇਨੇਟ 18 ਫਟ ਚੁੱਕੇ ਹੈ ਜੇ 32 ਹੋਰ ਫਟ ਗਏ ਸਾਡੇ ਪੰਜਾਬ ਦਾ ਕੀ ਬਣੂਗਾ ਇਹ ਤਾਂ ਉਹਨਾਂ ਨੂੰ ਮਿਲ ਕੇ ਸੀਐਮ ਸਾਹਿਬ ਨਾਲ ਮਿਲ ਕੇ ਭਗਵੰਤ ਮਾਲ ਨਾਲ ਉਹ 32 ਬੰਬ ਲੱਭਣੇ ਚਾਹੀਦੇ ਹੈ ਉਹਨਾਂ ਦੀ ਤਹਿਕੀਕਾਤ ਹੋਣੀ ਚਾਹੀਦੀ ਕਿ ਕਿੱਥੋਂ ਆਏ ਕੌਣ ਇਹਦੀ ਪਹਿਰਵਾਈ ਕਰਦਾ ਹੈ ਪਿੱਛੇ ਇਹਦੇ ਹੱਥ ਕੌਣ ਹੈ ਉਹ ਪੂਰੀ ਸਾਡੇ ਪੰਜਾਬ ਇੱਕ ਇੰਡਸਟਰੀਅਲ ਟਾਊਨ ਹੈ ਮਾਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਇਹਨੂੰ ਇਹਦੀ ਜੇ ਆਪਾਂ ਹਫਾਜ਼ਤ ਨਹੀਂ ਕਰ ਸਕਾਂਗੇ ਫੇ ਹਿੰਦੁਸਤਾਨ ਚ ਆਪਾਂ ਕਿਸੇ ਦੀ ਹਫਾਜ਼ਤ ਨਹੀਂ ਕਰ ਸਕਦੇ ਇੱਥੇ ਦੇ ਲੋਕ Hindu Sikh ਭਾਈਚਾਰਾ ਕਹਿ ਆ ਮੈਂ ਪਹਿਲ ਉਹਨਾਂ ਨੂੰ ਵੀ ਲੜਾਂ ਦੀ ਕੋਸ਼ਿਸ਼ ਕੀਤੀ 84 ਦੇ ਵਿੱਚ ਉਹ ਵੀ ਗਲਤ ਕੀਤਾ ਜੋ ਵੀ ਹੋਇਆ ਦਰਬਾਰ ਸਾਹਿਬ ਚਮਲਾ ਉਹ ਵੀ ਗਲਤ ਹੋਇਆ ਪਰ ਸਾਡਾ ਹਿੰਦੁਸਤਾਨ ਭਾਈਚਾਰੇ ਦਾ ਦੇਸ਼ ਹੈ Hindu Sikh ਇਕਤਾ ਦਾ ਦੇਸ਼ ਹੈ ਇਹਨੂੰ ਕੋਈ ਬਗਾੜ ਨਹੀਂ ਸਕਦਾ ਮਾਈ ਦਾ ਲਾਲ ਲੱਗਦਾ ਹੈ ਕਿ ਪੈਲਗਾਮ ਦੇ ਵਿੱਚ ਜੋ ਹਮਲਾ ਹੋਇਆ ਉਸ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈਗਾ ਹੁਣ ਲੋਕ ਉੱਥੋਂ ਜਾਣੋਂ ਕਤਰਾ ਰਹੇ ਐ ਇਸ ਵਾਰ ਨਹੀਂ ਦੇਖੋ ਜਿਹੜੇ ਭੋਲੇ ਦੇ ਭਗਤਾਂ ਨਹੀਂ ਡਰਦੇ ਚਾਹੇ ਹਮਲੇ ਜਾਹਜ਼ ਪੁਲਾਹ ਹੋ ਜਾਣ ਪਰ ਅਮਰਨਾ ਯਾਤਰਾ ਜਿਹਨ ਤੇ ਸ਼ੁਰੂ ਹੋ ਜਾਣੀ ਹੈ ਜੁਲਾਈ ਅਗਸਤ ਤੱਕ ਚੱਲਦੀ ਹੈ ਪਰ ਉਹਦੇ ਵਿੱਚ ਦੇਸ਼ ਦੀ ਸੁਰੱਖਿਆ ਲਈ ਸਾਡੇ ਜਵਾਨ ਮਿਲਟਰੀ ਜਵਾਨ ਬਾਰਡਰਾਂ ਦੇ ਤਾਇਨਾਤ ਐ ਉਹ ਸਾਡੀ ਸੇਵਾ ਰੱਖਿਆ ਕਰ ਰਹੇ ਐ ਸ਼੍ਰੀਨਗਰ ਪੁਲਿਸ ਸਾਡੀ ਰੱਖਿਆ ਕਰਦੀ ਐ ਪੰਜਾਬ ਪੁਲਿਸ ਕੀ ਸਾਰੇ ਹਿੰਦੁਸਤਾਨ ਦੀ ਪੁਲ ਸਾਡੀ ਉਲੇਨਾ ਦੇ ਭਗਤਾਂ ਦੀ ਰੱਖਿਆ ਕਰ ਰਹੀ ਹੈ ਪਰ ਇਹਦਾ ਜਵਾਬ ਹਟਣਾ ਪੱਥਰ ਦੇਣਗੇ ਪ੍ਰਧਾਨ ਮੰਤਰੀ ਜੀ ਮੈਂ ਦਾਵਾ ਕਰਦਾ ਇਹ ਮੇਰਾ ਖਿਆਲ ਇੱਕ ਹਫਤੇ ਦੇ ਅੰਦਰ ਉਹਨਾਂ ਨੇ ਸਨੈਟ ਜਾਰੀ ਕਰਤੇ ਉਹ ਇਹਦਾ ਬਦਲਾ ਜਰੂਰ ਲੈਣਗੇ ਸਟ੍ਰਾਈਕ ਕਰਨਗੇ ਜਿਹੜੀ ਅੱਗੇ ਵੀ ਕੀਤੀ ਹੈ ਉਹਨਾਂ ਨੇ ਉਹ ਵੀ ਕਰਨਗੇ ਪਰ ਉਹ ਬਖਸ਼ਣਗੇ ਨਹੀਂ ਇਹ ਨਰਿੰਦਰ ਮੋਦੀ ਭਾਈ ਹੈ ਇਹ ਕੋਈ ਹੋਰ ਨਹੀਂ ਹੈ ਕਿ ਜਿਹੜਾ ਦੇਖ ਕੇ ਚੁੱਪ ਕਰ ਜਾਊਗਾ ਆਪਣੀ ਯਾਤਰਾ ਛੱਡ ਕੇ ਵੀ ਆ ਗਿਆ ਰਾਜਨਾਥ ਜੀ ਔਰ ਅਮੇਸ਼ ਸ਼ਾਹ ਜੀ ਇਮੀਡੀਏਟ ਪਹੁੰਚ ਗਿਆ ਜਿਨ੍ਹਾਂ ਦੀ ਜਿਨ੍ਹਾਂ ਨੂੰ ਸੱਟਾਂ ਵਗੈਰਾ ਲੱਗੀਆਂ ਜਿਹੜਾ ਉਹਨਾਂ ਦਾ ਦੁੱਖ ਬਿਆਰ ਕਰਨ ਲਈ ਪਹੁੰਚੇ ਹੈ ਪਰ ਇਹ ਬੜਾ ਦੁੱਖਦਾਈ ਹੈ 25 ਲੋਕ ਮਾਰੇ ਗਏ ਔਰ ਜ਼ਖਮੀ ਹੋਏ ਇਹਦੀ ਨਿੰਦਾ ਮੈਂ ਬਹੁਤ ਗਹਿਰੀ ਸ਼ਬਦਨਾ ਕਰਦਾ ਹੈ ਇਹਦਾ ਜਵਾਬ ਇੱਟ ਦੇ ਪੱਥਰ ਨਾਲ ਦੇਣਾ ਚਾਹੀਦਾ ਹੈ ਹਿੰਦੁਸਤਾਨ ਸਰਕਾਰ ਨੂੰ ਔਰ ਸਾਡੇ ਜਿਹੜੇ ਯਾਤਰੀ ਹੈ ਉਹਨਾਂ ਨੂੰ ਬੇ ਤੜਕ ਹੋਣਾ ਚਾਹੀਦਾ ਹੈ ਇਤੋਂ ਕਿ ਕਾਨਵੇ ਜਿੱਦਾਂ ਚੱਲਦੀ ਸੀ ਉਦਾਂ ਹੀ ਕਾਨਵੇ ਚੱਲੇ ਜਿਹੜੇ ਇੱਥੇ ਯਾਤਰੀ ਜਾਂਦੇ ਆ ਆਪਣੀਆਂ ਗੱਡੀਆਂ ਜਾਂਦੇ ਆ ਉਹਦੇ ਨਾਲ ਮਿਲਟਰੀ ਦੀ ਜੀਪ ਜਾਣੀ ਚਾਹੀਦੀ ਹੈ ਅੱਗੇ ਪਿੱਛੇ ਤਾਂ ਕਿ ਤੈਨਾਤ ਮਿਲਟਰੀ ਅਫਸਰ ਰਹੇ ਤਾਂ ਕਿ ਜਿਹੜੇ ਸ਼ਿਪ ਭਗਤਾਂ ਉਹਨਾਂ ਦੀ ਰੱਖਿਆ ਹੋ ਸਕੇ ਬੇ ਤੜਕ ਹੋ ਕੇ ਬੋਲੇ ਨਾਤ ਜੇ ਜੇ ਕਾਰਾ ਲਾਂਦੇ ਜਾਣਗੇ ਬੰਮ ਬੰਮ ਬੋਲੇ ਦੇ ਜਕਾਰੇ ਇਹਨਾਂ ਦੀ ਮਿਸਾਲ ਨਹੀਂ ਕਿ ਕੋਈ ਬੰਦਾ ਉੱਥੇ ਉਂਗਲ ਠਾ ਸਕੇ ਜੈ ਹਿੰਦ ਜੈ ਬੋਲੇ ਨਾਤ ਜੈ ਬਚਨ